ਹੁਣ ਮੈਨੂੰ ਉਹਨੇ ਸਾਰੀ ਪੰਚਾਇਤ ਦੇ ਵਿੱਚ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਮ ਸਾਢੇ ਤਿੰਨ ਕਿੱਲੇ ਜ਼ਮੀਨ ਲਵਾ ਦੂੰਗਾ। ਫਿਰ ਬਾਅਦ ਚ ਹੁਣ ਮੁੱਕਰਦਾ ਉਹਦੇ ਮਗਰ ਲੱਗ ਕੇ ਯਾਰ, ਆਪਦੀ ਜਨਾਨੀ ਮਗਰ ਲੱਗ ਕੇ। ਕਿੱਥੇ ਕਿੰਨੀ ਮਾੜੀ ਗੱਲ ਆ, ਤੂੰ ਆਪ ਦੇਖ ਲੈ ਯਾਰ, ਰਿਹਾ ਜ਼ਬਾਨ ਤੇ।
ਪ੍ਰਾਹੁਣਿਆਂ ਜਵਾਨਾਂ ਜਮੂਨਾਂ ਉਹ ਤੀਵੇਂ ਉੱਤੋਂ ਦੀ ਹੋ ਜਾਣ ਕਿੱਥੇ ਹੁੰਦੀਆਂ। ਬਾਕੀ ਉਹਨੇ ਵੀ ਆਪਦਾ ਘਰ ਪਰਿਵਾਰ ਦੇਖਣਾ। ਯਾਰ ਤੈਨੂੰ ਗੱਲ ਦੱਸਦਾ ਇੱਕ, ਸਵਾ ਹੱਥ ਰੱਸਾ ਸਿਰੇ ਤੇ ਗੰਢ।
ਹੂੰ
ਜਿੰਨਾ ਘਾਬਰੇਗਾ, ਜਿੰਨਾ ਲੜੇਗਾ, ਨੁਕਸਾਨ ਤੇਰਾ, ਜਿੰਨਾ ਚੁੱਪ ਰਹਿ ਜਾਏਗਾ। ਆ ਤੇਰਾ ਚਾਚਾ ਦੋ ਚਾਰ ਸਾਲਾਂ ਨੂੰ ਬੁੜਕ ਜੂ ਇੱਥੇ, ਬੋਝਲ ਹੈਗਾ ਉਹ ਮੰਜੇ ਤੇ ਬਹਿ ਜੂ। ਤੂੰ ਐਂ ਕਰ, ਕਿਸੇ ਬਹਾਨੇ ਨਾਲ ਉਹਦੇ ਸੱਟ ਫੇਟ ਮਾਰ, ਕੋਈ ਉਹ ਕਰ ਰਹੇ ਜਾਂ ਵਿਹਾਰ ਆਪਦਾ ਕੇਰਾਂ ਬਹਿ ਗਿਆ ਉਹ।
ਸੋਚੀ
ਯਾਰ ਤੇਰੀ ਚਾਚੀ ਨੂੰ ਤੁਸੀਂ ਕੀ ਲਈ ਬੈਠੇ ਤੁਸੀਂ ਚਾਰ ਪੰਜ ਬੰਦੇ ਭੈਣਾਂ ਢੱਠਿਆਂ ਵਰਗੀ, ਉਹ ਕੱਲੀ ਆ ਯਾਰ, ਭਾਜੂ ਆਪੇ ਡਰਦੀ ਇੱਥੇ, ਉਹੀ ਡਲੇ ਮਰੀ ਜਾਓ ਰਾਤ ਨੂੰ ਘਰੇ ਪਿਆਂ ਦੇ।
ਇਹੀ ਤਾਂ ਮੈਂ ਇਹੀ ਸੋਚੀ ਜਾਂਦਾ ਮੈਂ ਬੈਠਾ ਵੀ ਕਿਵੇਂ ਨਾ ਕਿਵੇਂ ਕਰਕੇ ਚਾਚੇ ਦਾ ਕੰਡਾ ਕੱਢਣਾ ਪਊਗਾ।
ਹੈਂ
ਹੈ ਜਿਵੇਂ ਤੂੰ ਕਹਿੰਦਾ ਵੀ ਬਾਈ ਚੱਲ ਜ਼ਮੀਨ ਹਨਾ, ਜਿਵੇਂ ਉਹ ਅੱਜ ਆਪਦੀ ਗੱਲ ਕਹਿ ਕੇ ਮੁੱਕਰ ਗਿਆ ਵੀ ਮੈਂ ਤੁਹਾਡੇ ਨਾਮ ਜ਼ਮੀਨ ਨਹੀਂ ਕਰਾਉਣੀ, ਕੱਲ ਨੂੰ ਵੀ ਮੁੱਕਰ ਸਕਦਾ ਉਸ ਗੱਲ ਤੋਂ ਤਾਂ ਵੀ ਬਾਈ ਚਲੋ ਵੀ ਬਈ ਮੈਂ ਕਦੋਂ ਕਿਹਾ ਉਹਨੂੰ ਜ਼ਮੀਨ ਬਾਹਰ।
ਹੈਂ ਹੂੰ ਉਹ ਯਾਰ ਤੂੰ ਲਿਖਤ ਲਿਖਾ ਕਰਨਾ ਉਹ ਗੱਲ ਦਾ ਯਾਰ ਲਾਡੀ, ਤੂੰ ਭਾਵੇਂ ਨਾ ਪੜ੍ਹਿਆ ਲਿਖਿਆ ਹੋ ਕੋਈ ਮੂਰਖਾਂ ਤੇਰੀਆਂ ਪੜ੍ਹੀਆਂ ਲਿਖੀਆਂ ਖੂਹ ਚ ਆ।
ਹੈ ਨਹੀਂ ਨਹੀਂ ਨਹੀਂ, ਕਮਾਲ ਹੋ ਗਈ ਯਾਰ। ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ ਵੀ ਮੈਂ ਸਾਢੇ ਤਿੰਨ ਕਿੱਲਿਆਂ ਬਾਰੇ ਸੋਚਿਆ ਹੀ ਨਹੀਂ, ਮੈਂ ਸੋਚਿਆ ਹੀ ਸੱਤ ਕਿੱਲਿਆਂ ਬਾਰੇ ਆ।
ਹੂੰ
ਬਸ ਜਦੋਂ ਮੇਰੇ ਸੱਤ ਕਿੱਲੇ ਮੈਨੂੰ ਮਿਲ ਗਏ, ਉਦੋਂ ਬਾਅਦ 'ਚ ਬੈਠੂੰਗਾ ਮੈਂ। ਮੇਰਾ ਹੁਣ ਦਿਮਾਗ ਐਂ ਘੁੰਮੀ ਜਾਂਦਾ ਵੀ ਕਿਵੇਂ ਚਾਚੇ ਨੂੰ ਨੁਕਸਾਨ ਪਹੁੰਚਾਇਆ ਜਾਵੇ, ਕਿਹੜੀ ਗੱਲ ਤੋਂ ਪਹੁੰਚਾਇਆ ਜਾਵੇ, ਕੀ ਕਰੀਏ ਕੀ ਨਾ ਕਰੀਏ, ਕਿਹੜੇ ਬੰਦੇ ਨਾਲ ਆਪਾਂ ਮਿਲੀਏ ਜਾ ਕੇ, ਕੌਣ ਆਪਣਾ ਕੰਮ ਕਢਾ ਸਕਦਾ। ਬਸ ਮੇਰਾ ਦਿਮਾਗ ਬਸ ਫਟਣ ਵਾਲਾ ਹੋਇਆ ਪਿਆ ਯਾਰ, ਸੌਂ ਲੱਗੇ।
ਉਹ ਯਾਰ ਨੁਕਸਾਨ ਤਾਂ ਧਿਆ ਕੇ ਕਰਿਆ ਜਾਊਗਾ, ਵਿਰੁੱਧ ਹੋ ਕੇ ਤਾਂ ਤੂੰ ਕਰ ਵੀ ਨਹੀਂ ਸਕਦਾ ਗੱਲ ਸਿੱਧੀ।
ਹਾਂ, ਮੈਂ ਤਾਂ ਪਾ ਲਿਆ ਸੀ ਗੁਲਾਮੇ 'ਚ ਹੱਥ, ਤੈਨੂੰ ਦੱਸਦਾ, ਮੈਂ ਤਾਂ ਘਰੇ ਜਾ ਕੇ ਪਾ ਲਿਆ ਸੀ ਗੁਲਾਮੇ 'ਚ ਹੱਥ।
ਓਹੋ
ਮੈਂ ਕਿਹਾ ਹਾਂ ਦੱਸ ਕੀ ਗੱਲ ਆ। ਹਾਂ,
ਯਾਰ ਮੇਰੀ ਮੇਰੀ ਗੱਲ ਸੁਣ, ਤੇ ਤੂੰ ਤੈਨੂੰ ਕਿੰਨਾ ਚਿਰ ਹੋ ਗਿਆ ਵਿਆਹੇ ਨੂੰ?
ਮੈਂ ਤਾਂ ਹੋ ਗਏ ਚਾਰ ਕੁ ਸਾਲ।
ਚਾਰ ਸਾਲ ਹੋ ਗਏ।
ਹਾਂ ਹਾਂ ਹੂੰ
ਤੁਹਾਡੀ ਨਵੀਂ ਉਮਰ ਆ, ਉਹ ਬੰਦੇ ਦੀ ਬੁੜੀ ਉਮਰ ਆ। ਬਾਕੀ ਤੈਨੂੰ ਪਿੰਡ 'ਚ ਨਹੀਂ ਕੋਈ ਜਾਣਦਾ, ਪਿੰਡ 'ਚ ਤੈਨੂੰ ਉਹਦੇ ਨਾਂ ਦਾ ਜਾਣਦੇ ਆ।
ਹੂੰ ਹੂੰ
ਉੱਗੂ ਕਿਹਦੀ ਥਾਣੀ ਦਰਬਾਰੀ ਸਾਂਝੇ ਕੰਮ ਦੇ ਵਿੱਚ ਤੂੰ ਕਿਉਂ ਮੂਰਖ ਬਣਿਆ ਫਿਰਦਾ, ਮੈਨੂੰ ਐਂ ਤਾਂ ਦੱਸ ਦੇ ਯਾਰ।
ਚੱਲ ਕੋਈ ਨਹੀਂ ਯਾਰ, ਦੇਖਦੇ ਆ।
ਤੂੰ ਮੜਾ ਟਕਿਆਈ ਰੱਖ।
ਤੂੰ ਆਪ ਟਕਾਈ ਵਾਲੀ ਗੱਲ ਹੁਣ ਮੈਂ ਦੱਸਦਾ ਤੈਨੂੰ, ਸਹੀ ਗੱਲ ਦੱਸਾਂ, ਟਕਾਈ ਰੱਖ ਲਈ।
ਹੂੰ
ਮੇਰੀ ਮੇਰੀ ਮਾਤਾ ਜਾ ਕੇ ਬਹਿ ਗਈ ਉੱਥੇ, ਠੀਕ ਹੈ, ਉਹਨਾਂ ਦੇ ਘਰੇ ਜਾ ਕੇ, ਠੀਕ ਹੈ, ਅੱਜ ਜਾ ਕੇ ਉੱਥੇ ਬਹਿ ਗਈ।
ਹੂੰ ਕਿੱਥੇ ਬਹਿ ਗਈ ਉਹ? ਕਿੱਥੇ? ਅੱਛਾ।
ਹੁਣ ਉਹਨੇ ਲਾ ਰੱਖਿਆ ਅੱਡਾ ਉਹਦੇ ਨਾਲ। ਉਹ ਕਹਿੰਦੀ ਵੀ ਜਿੰਨਾ ਚਿਰ ਤੂੰ ਜ਼ਮੀਨ ਨਾ ਨਹੀਂ ਕਰਾਉਂਦਾ, ਉਹਨਾਂ ਚਿਰ ਮੈਂ ਤਾਂ ਇੱਥੋਂ ਜਾਂਦੀ ਨਹੀਂ।
ਹੂੰ
ਹੁਣ ਉਹਨਾਂ ਦੇ ਘਰੇ ਕਲੇਸ਼ ਆ, ਆਪਾਂ ਜਾਂਦੇ ਨਹੀਂ, ਸਾਨੂੰ ਤਾਂ ਉਹਨੇ ਕਹਿਤਾ ਜੀ ਮੇਰੇ ਮਗਰ ਨਾ ਆਇਓ, ਠੀਕ ਆ, ਜਿਹੜੀ ਗੱਲ ਆ।
ਹੂੰ ਹੈਲਮੀ ਸੀਨ ਹੋ ਗਿਆ।
ਹੈਂ ਹਾਂ, ਬਾ ਉਹ ਉੱਥੇ ਬੈਠੀ ਆ, ਉਹ ਜਾਂ ਮੰਜਾ ਵਿਚਾਲੇ ਮੰਜਾ ਡਾਹ ਕੇ, ਠੀਕ ਆ, ਨਾ ਉਹ ਅੰਦਰ ਜਾਣ ਦੇਵੇ ਕਿਸੇ ਨੂੰ, ਨਾ ਲੈਣਾ ਦੇਣਾ।
ਹੂੰ ਫਿਰ ਤਾਂ ਦੇਖ ਕੇ ਆਉਣ ਵਾਲਾ ਮਾਹੌਲ ਆ ਕੁੱਲ ਮਿਲਾ ਕੇ।
ਹਾਂ, ਤੇ ਦੁਨੀਆ ਦੇਖੀ ਜਾਂਦੀ ਆ ਯਾਰ, ਕ- ਕੀ ਕਹਿ ਸਕਦੇ ਆ, ਸਾਡਾ ਤਾਂ ਮਜ਼ਾਕ ਸਾਰੇ ਪਿੰਡ 'ਚ ਹੀ ਬਣ ਗਿਆ ਬਈ।
ਨਹੀਂ ਤੇਰੇ ਕੋਲੇ ਆਪਦੇ ਕੋਲੇ ਜ਼ਮੀਨ ਜਿੰਨੀ ਪਈ ਅੱਧ ਦੀ ਯਾਰ, ਐ ਇਹ ਤਾਂ ਮੇਰੇ ਸਾਰਾ ਜੱਫਾ ਦਾ ਪੈਂਦਾ ਵੀ ਨਹੀਂ ਹੁੰਦਾ ਕਦੇ।
ਗੱਲ ਜੱਫੇ ਦੀ ਨਹੀਂ, ਹੁਣ ਆਪਾਂ ਦੋ ਭਾਈ ਆ, ਠੀਕ ਆ, ਮੈਂ ਮੰਨ ਲਾ ਵੀ ਮੈਂ ਤੈਨੂੰ ਕਹਿ ਦਿਆਂ ਵੀ ਸਾਡੇ ਲਈ ਯਾਰ ਠੀਕ ਆ ਵੀ ਮੈਂ ਵਿਆਹ ਨਹੀਂ ਕਰਾਉਂਦਾ, ਵੀ ਮੇਰੀ ਜ਼ਮੀਨ ਵੀ ਤੇਰੀ ਹੋਈ ਆ, ਜਵਾਨ ਵੀ ਕੋਈ ਚੀਜ਼ ਹੁੰਦੀ ਆ, ਹੈ।
ਹੂੰ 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 ਹੂੰ
ਉਹੀ ਗੱਲ ਆ ਵੀ ਉਹਨੇ ਜਵਾਨ ਕਰਤੀ ਮੈਨੂੰ ਵੀ ਪੁੱਤਰਾ ਕੋਈ ਗੱਲ ਨਹੀਂ, ਮੇਰੀ ਜ਼ਮੀਨ ਤੇਰੀ ਆ, ਠੀਕ ਆ। ਮੇਰੇ ਵਿਆਹ ਬਲੇ ਯਾਰ ਚਾਰ ਪੰਜ ਸੌ ਬੰਦਾ ਬੁਲਾ ਗਿਆ ਸੀ ਉਦੋਂ ਉਹਨਾਂ ਦੇ ਸਾਹਮਣੇ, ਜਦੋਂ ਉਹਨੇ ਸ਼ਾਮ ਪਵਾਈ ਆ, ਕੜਾ ਪਵਾਇਆ ਗਾ, ਠੀਕ ਆ, ਉਦੋਂ ਉੱਥੇ ਉਦੋਂ ਮੌਕੇ ਤੇ ਨਾ ਕਹਿੰਦਾ ਉਦੋਂ ਜ਼ਿੰਮੇਵਾਰੀ ਲਈ ਸੀ, ਉਹ ਬੇਇੱਜ਼ਤੀ ਆ, ਉਹ ਬੇਇੱਜ਼ਤੀ ਤੋਂ ਡਰਦੇ ਆ ਹੁਣ, ਹੋਰ ਨਹੀਂ ਕੋਈ ਗੱਲ।
ਹੂੰ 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 ਨਹੀਂ ਜ਼ਬਾਨ ਤਾਂ ਉਹਨੇ ਕਰਤੀ ਉਦੋਂ ਦਾ ਯਾਰ, ਤੁਸੀਂ ਵੀ ਚਾਚੇ ਨੂੰ ਪੁੱਛ ਕੇ ਗੱਲ ਕਰਦੇ ਹੁੰਦੇ ਸੀ। ਉਦੋਂ ਬਾਅਦ ਤੁਸੀਂ ਚਾਚੇ ਦਾ ਮੰਜਾ ਤਾਂ ਯਾਰ ਮੇਰੇ ਸਾਲ ਦਾ ਉੱਥੇ ਸੜੀ ਹੋਈ ਮੱਝ ਜੂਆਂ ਵਾਲੀ ਦੇ ਨਾਲ ਦਾ ਤਾਂ ਯਾਰ, ਫਿਰ ਐਂ ਚਾਚਾ ਯਾਰ ਕਿਵੇਂ ਅੱਧ ਦਾ ਮਾਲਕ ਆ ਨਾ।
ਉਹ ਯਾਰ ਉਹ ਪਸ਼ੂ ਮੈਂ ਨਹੀਂ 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 ਤੈਨੂੰ ਪਤਾ ਯਾਰ ਜਦੋਂ ਚੋਰੀਆਂ ਆਈਆਂ ਹੋਣ ਲੱਗ ਗਈਆਂ ਸੀਗੀਆਂ, ਪਸ਼ੂ ਖੋਲ ਕੇ ਲੈ ਕੇ ਜਾਣ ਲੱਗ ਗਏ ਸੀ, ਉਦੋਂ ਚਾਚੇ ਨੂੰ ਬਾੜੇ 'ਚ ਕਰਤਾ ਵੀ ਉੱਥੇ ਪਸ਼ੂਆਂ ਕੋਲੇ ਪੈ ਜਾਇਆ ਕਰ ਯਾਰ। ਹੋਰ ਤਾਂ ਉਹ ਫਿਰ ਮੇਰਾ ਤਾਂ ਨਵਾਂ ਵਿਆਹ ਹੋਇਆ ਸੀ ਬਈ ਯਾਰ।
ਤੇ ਤੂੰ ਤਾਂ ਪਿਆ ਨਹੀਂ ਪਸ਼ੂਆਂ ਕੋਲੇ ਯਾਰ। ਹੁਣ ਉਹਦਾ ਨਵਾਂ ਵਿਆਹ ਹੋਇਆ ਯਾਰ।
ਚੱਲ ਯਾਰ ਠੀਕ ਆ, ਇਹ ਤਾਂ ਗੱਲਾਂ ਆਉਂਦੀਆਂ ਨੇ ਯਾਰ ਬਸ।
ਗੱਲਾਂ ਕਿਉਂ ਆਉਂਦੀਆਂ? ਅੱਛਾ ਤੂੰ ਮੇਰੇ ਸਾਲ ਦਾ ਰੋਟੀਆਂ ਚੋਪੜੀਆਂ ਖਾਈ ਜਾਵੇਂ।
ਆਹੀ ਆਹ ਗੱਲਾਂ ਜਿਹੜੀਆਂ ਆਹ ਜਿਹੜੀਆਂ ਗੱਲਾਂ ਨਾ, ਇਹ ਗੱਲਾਂ ਮੈਨੂੰ ਚੁੱਭਦੀਆਂ ਨੇ, ਜਿਹੜੇ ਪਿੰਡ ਦੇ ਲੋਕ ਮੈਨੂੰ ਗੱਲਾਂ ਕਰਦੇ ਆ, ਇਹ ਗੱਲਾਂ ਨੇ ਉੱਥੋਂ ਚਾਚਾ ਮਰਵਾ ਦੇਣਾ, ਦੇਖੀ ਜਾਈਂ ਤੂੰ।
ਆ ਚਾਚੇ ਦਾ ਤੂੰ ਕੀ ਕਰ ਦੇਂਗਾ ਮੇਰਾ ਸਾਲੇ, ਆਪ ਹੀ ਮਰੇਗਾ।
ਹੈ ਇੱਥੇ ਬੈਠੀ ਆ ਕੁੜੇ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਹੋਰ ਕਿਵੇਂ ਆ?
ਠੀਕ ਆ ਪੁੱਤ ਮੈਂ ਤਾਂ, ਤੂੰ ਦੱਸ।
ਵਧੀਆ। ਹੋਰ ਦੱਸ, ਚਾਹ ਪਾਣੀ ਪੀਏਂਗੀ?
ਨਾ ਨਾ, ਚਾਹ ਪਾਣੀ ਤਾਂ ਨਹੀਂ ਮੈਂ ਪੀਂਦੀ। ਤੇ ਤੇਰੀ ਮਾਂ ਦੀ ਨੀ?
ਅੱਛਾ। ਉਹ ਤਾਂ ਨਾ ਹਰਪ੍ਰੀਤ ਬਾਹਲੀ ਬਿਮਾਰ ਹੋਈ ਪਈ ਆ, ਲੈ ਕੇ ਬਠਿੰਡੇ ਗਈ ਹੋਈ ਆ ਉਹਨੂੰ।
ਹਰਪ੍ਰੀਤ ਆਈ ਹੈ?
ਬਸ ਕੀ ਆਈ ਆ, ਕੀ ਦੱਸਾਂ ਬਸ।
ਅੱਛਾ, ਕੀ ਦੁਖਣ ਲੱਗ ਗਿਆ ਹਰਪ੍ਰੀਤ ਦਾ?
ਕੁਛ ਨਹੀਂ, ਬਸ ਹੋਣਾ ਕੀ ਆ, ਆ ਕਾਲੇ ਨੇ ਘਰੋਂ ਕੱਢਤੀ ਧੱਕੇ ਮਾਰ ਕੇ। ਹਾਂ, ਤੇ ਕੱਲ ਦੀ ਟੈਨਸ਼ਨ ਲਈ ਬੈਠੀ ਆ, ਅੱਜ ਬੁਖਾਰ ਨਹੀਂ ਉਤਰਦਾ ਤਾਂ ਲੈ ਕੇ ਗਈ ਹੋਈ ਆ ਬਠਿੰਡੇ।
ਨਾ ਕਾਲੇ ਨੇ ਕਾਹਤੋਂ ਘਰੋਂ ਕੱਢਤੀ?
ਬਸ ਤੂੰ ਰਹਿਣ ਦੇ ਕਰ ਤਾਈ, ਤੈਨੂੰ ਸਾਰੇ ਹੀ ਪਤਾ, ਤੇਰੇ ਕਰਕੇ ਹੀ ਹੋਇਆ ਸਾਰਾ ਕੁਝ।
ਨਾ ਮੇਰੇ ਕਰਕੇ ਆ ਕਿ ਹੋਇਆ? ਮੇਰੇ ਕਰਕੇ ਕੀ ਹੋਇਆ? ਮੈਂ ਕੀ ਕਹਤਾ ਇਹ ਜਾਨੂੰ?
ਕਿਉਂ ਤਾਈ, ਤੂੰ ਫੋਨ ਨਹੀਂ ਕੀਤਾ ਕਾਲੇ ਨੂੰ? ਤੈਨੂੰ ਕੀ ਲੋੜ ਸੀ ਦੱਸਣ ਦੀ ਵੀ ਕਾ ਚਾਚਾ ਮੁੱਕਰ ਗਿਆ ਤਿੰਨ ਕਿੱਲਿਆਂ ਤੋਂ?
ਨਹੀਂ ਕਾਲੇ ਨੂੰ ਕਾਹਨੂੰ ਫੋਨ ਕੀਤਾ, ਮੈਂ ਤਾਂ ਹਰਪ੍ਰੀਤ ਨੂੰ ਦੱਸਿਆ ਸੀ। ਮੈਂ ਤਾਂ ਡੁੱਬੜ ਕੇ ਆਏ ਫੋਨ ਕੀਤਾ ਸੋਡਾ ਕਰਕੇ। ਮੈਂ ਆਖਿਆ ਵੀ ਸੋਡਾ ਉਧਰ ਮੈਂ ਸੁਣਿਆ ਸੀ ਵੀ ਬਾਬਾ ਜਾ ਜਾ ਪੈ ਗਿਆ ਚਾਚੇ ਨਾਲ, ਵੀ ਚੱਲ ਜੇ ਹਰਪ੍ਰੀਤ ਤੇ ਕਾਲਾ ਆ ਜਾਣਗੇ ਕੋਈ ਗੱਲ ਦਾ ਟਿਕਾ ਹੋ ਜਾਂਦਾ ਹੁੰਦਾ।
ਤੈਨੂੰ ਪਤਾ ਨਾ ਤਾਈ ਵੀ ਕਾਲੇ ਦਾ ਸੁਭਾਅ ਕਿਹੋ ਜਿਹਾ, ਉਦੋਂ ਜਦੋਂ ਇੱਥੇ ਬੈਠੇ ਸੀ ਕਿਵੇਂ ਬੋਲਦਾ ਸੀ ਕੱਲ। ਤੈਨੂੰ ਕੀ ਲੋੜ ਸੀ ਦੱਸਣ ਦੀ? ਨਾਲ ਸਾਂਭਣ ਨੂੰ ਅਸੀਂ ਕਿਹੜਾ ਜਵਾਕ ਸੀਗੇ, ਅਸੀਂ ਆਪ ਹੀ ਨਜਿੱਠ ਲੈਂਦੇ ਚਾਚੇ ਨਾਲ।
ਤੇ ਭਾਈ ਕੀਤਾ ਤਾਂ ਮੈਂ ਤੁਹਾਡਾ ਭਲਾ ਹੀ ਸੀਗਾ। ਮੈਂ ਆਖਿਆ ਚੱਲ ਬਿਰ ਬਿਰ ਕਰ ਦੂੰਗਾ ਫਿਰਦੂੰਗਾ, ਕਈ ਵਾਰੀ ਬੰਦੇ ਦਾ ਚਿੱਤ ਨਹੀਂ ਠੀਕ ਹੁੰਦਾ ਜਦੋਂ ਘਰੇ ਕਲੇਸ਼ ਹੋਵੇ।
ਇਹੋ ਜਿਹਾ ਭਲਾ ਤਾਂ ਕੋਈ ਨਾ ਹੀ ਕਰੇ, ਆ ਕੁੜੀ ਕੱਢਤੀ ਧੱਕੇ ਮਾਰ ਕੇ ਘਰ।
ਨਾ ਉਹਦਾ ਕੀ ਹੱਕ ਸੀ ਕੁੜੀ ਨੂੰ ਕੱਢਣ ਦਾ? ਰੌਲਾ ਤਾਂ ਤੁਹਾਡੇ ਘਰੇ ਐ।
ਉਹ ਕਹਿੰਦਾ ਵੀ ਤੇਰੇ ਚਾਚੇ ਨੂੰ ਕਹਿ ਵੀ ਪਹਿਲਾਂ ਤਿੰਨ ਕਿੱਲੇ ਲਾਡੀ ਦੇ ਨਾਮ ਲਵਾ, ਫੇਰ ਲੈ ਕੇ ਜਾਊਂਗਾ ਤੈਨੂੰ। ਵੀ ਉਹ ਮੇਰੀ ਗੱਲ ਕਹਿੰਦਾ ਗੱਲ ਤੋਂ ਮੁੱਕਰ ਗਿਆ, ਕਹਿੰਦਾ ਮੇਰੀ ਗੱਲ ਵੀ ਝੂਠੀ ਪਾਤੀ ਚਾਰ ਬੰਦੇ ਚ, ਕਹਿੰਦਾ ਮੈਂ ਖੜਨ ਜੋਗਾ ਨਹੀਂ ਹੈਗਾ, ਕਹਿੰਦਾ ਤੁਸੀਂ ਮੇਰੀ ਬੇਇੱਜ਼ਤੀ ਕਰਾਈ ਜਾਂਦੇ ਹੋ।
ਅੜੀਏ ਮੈਨੂੰ ਨਹੀਂ ਲੱਗਦਾ ਮਨਿੰਦਰ ਵੀ ਉਹਨੂੰ ਇਹ ਜ਼ਮੀਨ ਦਾ ਐਂ ਲਾਲਚ ਐ, ਮੈਨੂੰ ਤਾਂ ਗੱਲ ਕੁਝ ਹੋਰ ਲੱਗਦੀ ਐ। ਹਰਪ੍ਰੀਤ ਨੂੰ ਕੁੱਟ ਮਾਰ ਕੇ ਕੱਢਣ ਦਾ ਕੀ ਫਾਇਦਾ ਸੀ? ਤੁਹਾਡੇ ਨਾਲ ਗੱਲ ਕਰਦਾ ਉਹ।
ਅਣਖੀ ਬੰਦਾ, ਉਹਨੂੰ ਆਪਦੀ ਜ਼ਬਾਨ ਦਾ ਪੱਕਾ, ਉਹ ਉਹਨੂੰ ਆਇਆ ਵੀ ਮੇਰੀ ਜ਼ਬਾਨ ਝੂਠੀ ਪੈਂਦੀ ਆ।
ਹਾਂ ਨਾ ਅਣਖੀ ਬੰਦਾ ਤੇ ਹੁਣ ਆਹ ਕਿਹੜਾ ਉਹਦੀ ਬੇਇੱਜ਼ਤੀ ਨਹੀਂ ਹੋਈ ਹੋਣੀ ਜਦੋਂ ਕੁੜੀ ਨੂੰ ਘਰੋਂ ਕੱਢਿਆ।
ਉਹੀ ਤਾਂ ਗੱਲ ਹੈ, ਤਾਂ ਜਾ ਕੇ ਨਹੀਂ ਖੜੇ ਨਾ ਸਾਡਾ ਉਹਨੇ ਫੋਨ ਚੱਕਿਆ। ਹੁਣ ਲਾਡੀ ਘਰੇ ਆਊਗਾ, ਰਾਇ ਕਰਕੇ ਫਿਰ ਜਾਂਦੇ ਆ ਅਸੀਂ। ਮੰਮੀ ਨੂੰ ਪੁੱਛਦੀ ਆ ਵੀ ਉਹ ਕੀ ਕਹਿੰਦੀ ਆ। ਮੰਮੀ ਨੇ ਕਹਿੰਦੀ ਤੁਸੀਂ ਜਾ ਆਇਓ ਦੋਨੇ ਜਾਣੇ, ਵੀ ਜਾ ਕੇ ਗੱਲ ਕਰਕੇ ਆਓ।
ਕਿ ਕਾਲੇ ਨਾਲ?
ਹਾਂ।
ਅੱਛਾ ਚੱਲ ਭਾਈ ਜਾਣਾ ਤਾਂ ਜਾ ਆਓ। ਮੈਂ ਤਾਂ ਫੇਰ ਮੇਰੇ ਮੂੰਹ ਚੋਂ ਐਵੇਂ ਗੱਲ ਨਿਕਲ ਜਾਂਦੀ ਹੈ, ਫੇਰ ਤੁਸੀਂ ਗੱਲ ਦੀ ਗੱਲ ਬਣਾ ਲੈਂਦੇ ਹੋ।
ਹਮ।
ਮੈਂ ਤਾਂ ਤੁਹਾਡਾ ਭਲਾ ਐ ਕੀਤਾ ਸੀ ਵੀ ਚੱਲ ਭਾਈ ਕੁੜੀ ਆਜੂ ਸਾਂਭ ਲੂ ਸੋਨੂੰ, ਮੇਰਾ ਤਾਂ ਫੇਰ ਵੀ ਢਿੱਡ ਮੱਚਦਾ ਤੁਹਾਡੇ ਤੇ, ਤਾਂ ਕਰਕੇ। ਹੁਣ ਜੇ ਭਾਈ ਵਾਰੀ ਵਾਰੀ ਤੁਹਾਡੇ ਘਰੇ ਆਉਣੀ ਐ ਤਾਂ ਫੇਰ ਤੁਸੀਂ ਕਹੋਗੇ ਖਾਣੀ ਕਣਛੋਆ ਲੈਣ ਆਉਂਦੀ ਐ।
ਤੂੰ ਤਾਈ ਐਂ ਵੀ ਤਾਂ ਸੋਚ ਹੀ ਦੱਸਣਾ ਹੁੰਦਾ ਸੀ, ਆਪ ਹੀ ਦੱਸ ਦਿੰਦੇ ਕੁੜੀ ਨੂੰ। ਤੂੰ ਸਾਡੇ ਨਾਲ ਤਾਂ ਮਾੜੀ ਮੋਟੀ ਰਾਇ ਕਰਿਆ ਕਰ, ਤੂੰ ਮਿੰਟ ਲਾਉਣੇ ਚੱਕ ਕੇ ਫੋਨ ਕੁੜੀ ਨੂੰ ਕਰ ਦਿੰਨੀ ਆ।
ਨਹੀਂ ਕੁੜੀ ਨੂੰ ਫੋਨ ਤਾਂ ਮੈਂ ਐਂ ਕਰ ਲੈਂਦੀ ਜਦੋਂ ਮੇਰਾ ਮਨ ਜਾ ਉੱਠਦਾ ਨਾ, ਤੇ ਉਦੋਂ ਹੁਣ ਮੇਰਾ ਕਿਹੜਾ ਦੁੱਖ ਸੁੱਖ ਪੁੱਤ ਸੁਣਨ ਵਾਲਾ ਹੈਗਾ ਕੋਈ, ਹਰਪ੍ਰੀਤ ਨਾਲ ਹੀ ਦੁੱਖ ਸੁੱਖ ਕਰਦੀ ਆ ਮੈਂ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਪੁੱਛਦੀ ਆ ਭਲਾ ਉਹਨੂੰ ਕਿਸੇ ਗੱਲ ਦਾ ਪਤਾ ਵੀ ਹੈਗਾ ਕਿ ਨਹੀਂ, ਤਾਂ ਕਰਤਾ ਮੈਂ ਫੋਨ।
ਚਲ ਤੁਸੀਂ ਤਾਂ ਭਲਾ ਕਰਦੇ ਹੋ, ਆਪਦੇ ਲਈ ਜੜਾਂ 'ਚ ਦਾਤੀ ਪਾਉਣ ਨੂੰ ਫਿਰਦੇ ਆ। ਹੈ ਆ ਸਾਰਾ ਕੁਝ ਚਾਚੇ ਕਰਕੇ ਹੋਇਆ ਜਿੰਨਾ ਕੁਝ ਹੋਇਆ, ਨਾ ਉਹ ਲੈ ਕੇ ਆਉਂਦਾ ਉਹਨੂੰ ਵਿਆਹ ਕੇ, ਨਾ ਅੱਜ ਆਹ ਕੁਝ ਹੁੰਦਾ।
ਨਹੀਂ ਉਹ ਤਾਂ ਭਾਈ ਜਿਹੜਾ ਹੁਣ ਉਹਨੇ ਕੁਛ ਕਰਤਾ ਉਹ ਤਾਂ ਚੱਲ ਹੁਣ ਆਪਾਂ ਕੁਛ ਨਹੀਂ ਕਹਿ ਸਕਦੇ ਉਹਦੇ ਚ, ਤੁਹਾਡਾ ਚਾਚਾ ਤੁਹਾਡੀ ਜ਼ਮੀਨ ਹੈ, ਹੈਂ ਉਹ ਤਾਂ ਤੁਸੀਂ ਹਾਂ
ਸਾਡੀ ਕਾਹਦੀ ਜ਼ਮੀਨ ਰਹਿ ਗਈ, ਸਾਡੀ ਕਾਹਦੀ ਰਹਿ ਗਈ? ਅਗਲੀ ਬੈਠ ਗਈ ਕੁੰਡਲੀ ਮਾਰ ਕੇ ਉੱਤੇ ਸਾਰੀ ਜ਼ਮੀਨ ਦੇ।
ਨਹੀਂ ਉਹ ਤਾਂ ਭਾਈ ਜਦੋਂ ਵਿਆਹ ਕੇ ਲਿਆਇਆ ਉਹ ਬੈਠੂਗੀ ਤਾਂ ਸਹੀ, ਉਹ ਵੀ ਕੋਈ ਆਈ ਹੋਣੀ ਆ ਦੇਖ ਕੇ ਵੀ ਕੁਛ ਪੱਲੇ ਹੈਗਾ ਇਹਦੇ ਤਾਂ ਹੀ ਤੁਰੀ ਨਾਲ।
ਤਾਂ ਹੀ ਕਰਾਇਆ ਵਿਆਹ, ਊਂ ਕੌਣ ਕਰਾਉਂਦਾ ਸੀ ਐਡੀ ਉਮਰ ਨਾਲ ਬੰਦੇ ਨਾਲ ਵਿਆਹ?
ਹਾਂ ਉਹੀ ਤਾਂ ਗੱਲ ਹੈਗੀ। ਹੁਣ ਉਹ ਤਾਂ ਤੁਹਾਡੇ ਕਹੇ ਤੋਂ ਨਾ ਤਾਂ ਉਹ ਜਾਣ ਲੱਗੀ ਐ, ਅਗਲੀ ਤਾਂ ਆਪਦਾ ਘਰ ਵਸਾ ਲਿਆ ਉਹਨੇ ਆ ਕੇ।
ਲੈ ਮੇਰੀ ਸੱਸ ਦੀ ਗੱਲ ਦੇਖ ਲੈ, ਕੱਲ ਦੀ ਬੈਠੀ ਉਹਨਾਂ ਦੇ ਘਰੇ, ਕਹਿੰਦੀ ਮੈਂ ਤਾਂ ਉਹਨਾਂ ਟਾਈਮ ਇੱਥੇ ਹੀ ਬੈਠੂ ਜਿੰਨਾ ਟਾਈਮ ਤੈਨੂੰ ਘਰੋਂ ਨਹੀਂ ਕੱਢਦਾ। ਅੱਜ ਸਵੇਰੇ ਖਿੱਚ ਕੇ ਲਿਆਈ ਆ ਮਸਾਂ ਵੀ ਆਹ ਹਰਪ੍ਰੀਤ ਨੂੰ ਦਵਾਈ ਦਵਾ ਲਿਆ।
ਨਾ ਹੁਣ ਮੱਝ ਮੂਹਰੇ ਬੀਣ ਵਜਾਉਣ ਦਾ ਕੀ ਫਾਇਦਾ, ਕਰਨ ਵੇਲੇ ਤਾਂ ਕੁਛ ਕਰਿਆ ਨਹੀਂ ਗਿਆ ਇਹ ਤੋਂ, ਹੁਣ ਕੀ ਕਰੂ ਉੱਥੇ ਬਹਿ ਕੇ ਇਹ?
ਆ ਡਰਾਮੇ ਕਰਦੀ ਆ, ਸਾਨੂੰ ਕਰ ਕਰ ਕੇ ਦਿਖਾਉਂਦੀ ਆ ਵੀ ਹਾਂ ਮੈਂ ਕਰੀ ਜਾਨੀ ਆ।
ਬੁਰਾ ਲੱਗਦਾ ਪੁੱਤ, ਗਾਹਾਂ ਜਮਾਈ ਕੀ ਸੋਚਦਾ ਹੋਊ, ਇਹ ਗੱਲਾਂ ਤੇਰੀ ਸੱਸ ਨੂੰ ਵੀ ਸੋਚਣੀਆਂ ਚਾਹੀਦੀਆਂ।
ਹਜੇ ਤਾਂ ਉਹਨੂੰ ਪਤਾ ਨਹੀਂ ਲੱਗਿਆ, ਜੇ ਉਹਨੂੰ ਪਤਾ ਲੱਗਿਆ ਹੈ ਪਤਾ ਨਹੀਂ ਕੀ ਬਵਾਲ ਕਰੂਗਾ ਇੱਥੇ ਆ ਕੇ।
ਸਹੀ ਗੱਲ ਹੈ ਭਾਈ, ਹੈ ਤਾਂ ਤੁਹਾਡਾ ਪ੍ਰਾਹੁਣਾ ਵੀ ਕੱਬਾ ਥੋੜਾ ਜਿਹਾ। ਹੁਣ ਹਰਪ੍ਰੀਤ ਦਾ ਕੀ ਕਰੋਗੇ ਫਿਰ ਤੁਸੀਂ?
ਕੀ ਪਤਾ ਹੁਣ ਕੀ ਬਣੂਗਾ ਕੀ ਨਹੀਂ। ਹੁਣ ਮੈਂ ਤੇ ਲਾਡੀ ਜਾ ਕੇ ਮਿੰਨਤਾਂ ਕਰਕੇ ਆਉਣਾ, ਕੁੜੀ ਨੂੰ ਤਾਂ ਘਰੇ ਵਸਾਉਣੀ, ਕਿੰਨਾ ਟਾਈਮ ਇੱਥੇ ਬੈਠੀ ਰਹੂਗੀ ਹੁਣ।
ਸਹੀ ਗੱਲ ਆ, ਉਹਦਾ ਜਵਾਕੜੀ ਦਾ ਕੀ ਕਸੂਰ ਆ, ਨਾ ਤੁਹਾਡੇ ਚੌਂ ਚ ਨਾ ਤੇਰਾਂ ਚ ਉਹ।
ਕਸੂਰ ਤਾਂ ਉਹਦਾ ਵੀ ਨਹੀਂ, ਸਾਡਾ ਵੀ ਨਹੀਂ, ਸਾਡੀ ਜ਼ਮੀਨ ਵੀ ਐਵੇਂ ਹੀ ਗਈ ਆ। ਮੇਰੀ ਮਾਂ ਮੈਨੂੰ ਰੋਜ਼ ਫੋਨ ਲਾ ਲੈਂਦੀ ਆ, ਕੀ ਬਣਿਆ ਜ਼ਮੀਨ ਦਾ, ਤਿੰਨ ਕਿੱਲੇ ਕਰਾ ਤੇ ਨਾ। ਹੁਣ ਇਹਨੂੰ ਕੀ ਦੱਸਾਂ, ਜੇ ਮੈਂ ਘਰੇ ਦੱਸਤਾ ਨਾ ਵੀ ਤਿੰਨ ਕਿੱਲੇ ਤੋਂ ਮੁੱਕਰ ਗਿਆ, ਐਨ ਫਿਰ ਮੇਰੀ ਮਾਂ ਮੈਨੂੰ ਲੈ ਜੇ ਖਿੱਚ ਕੇ ਵੀ ਤੂੰ ਆ ਜਾ ਬਸ ਰਹਿਣ ਦੇ।
ਆਹੋ ਭਾਈ ਹੋਣਾ ਹੀ ਆ ਫਿਰ ਅਗਲੇ ਨੂੰ ਰੋਸਾ ਤਾਂ ਇਸ ਗੱਲ ਦਾ।
ਹਜੇ ਤਾਂ ਮੇਰੇ ਪਿਓ ਨੂੰ ਪਤਾ ਨਹੀਂ ਲੱਗਾ ਕਿਸੇ ਗੱਲ ਦਾ, ਮੇਰੀ ਮਾਂ ਨੇ ਦੱਸਿਆ ਨਹੀਂ। ਜੇ ਉਹਨੂੰ ਪਤਾ ਲੱਗ ਗਿਆ ਉਹ ਤਾਂ ਉਹ ਨਹੀਂ ਮੈਨੂੰ ਇੱਕ ਮਿੰਟ ਰਹਿਣ ਦੇਣਾ ਇੱਥੇ।
ਲੈ ਵੇਖ ਲੈ, ਲੈ ਪਿਓ ਨੂੰ ਤਾਂ ਹੁਣ ਦੱਸਣਾ ਹੀ ਪਊ ਫਿਰ, ਦੱਸਿਆ ਕਿਉਂ ਨਹੀਂ ਤੇਰੀ ਮਾਂ ਨੇ ਵੀ ਗਲਤ ਕੰਮ ਕੀਤਾ।
ਤੇ ਉਹ ਮੇਰੇ ਸ- ਬਾਪੂ ਦਾ ਸੁਭਾਅ ਬਾਹਲਾ ਭੈੜਾ, ਉਹਨੇ ਰਹਿਣ ਨਹੀਂ ਦੇਣਾ, ਨਾਲ ਦੀ ਨਾਲ ਸਮਾਨ ਚੁਕਾ ਦੂ ਇੱਥੋਂ।
ਲੈ ਇੱਥੇ ਆ ਕੇ ਆਪੇ ਕਿੱਕਰ ਸਿਉਂ ਨਾਲ ਗੱਲ ਕਰੂਗਾ,
ਕਰੂਗਾ ਗੱਲ, ਬਸ ਕਰੀ ਖੜੀ ਆ ਗੱਲ ਹੁਣ।
ਤੇ ਤੂੰ ਹੁਣ ਬਸ ਆਈਂ ਬੈਠੀ ਰਹੇਂਗੀ ਇੱਥੇ, ਕੰਮ ਨੂੰ ਹੱਥ ਪਾ ਲਾ।
ਕੰਮ ਸਾਰਾ ਕਰਕੇ ਨਿਬੇੜ ਕੇ ਬੈਠੀ ਆ, ਉਹ ਦੋਨੇ ਮਾਵਾਂ ਧੀਆਂ ਉਧਰ ਵਗ ਗਈਆਂ, ਲਾਡੀ ਖੇਤ ਗਿਆ ਹੋਇਆ, ਹੁਣ ਉਹ ਆਊਗਾ ਉਹਨਾਂ ਨਾਲ ਗੱਲ ਕਰਕੇ ਫਿਰ ਜਾਊਂਗੀ ਉੱਥੇ।
ਹੈ ਤਾਂ ਕਲੱਲਾ ਜਲ ਜਾ ਪੈ ਗਿਆ ਤੁਹਾਡੇ ਘਰੇ ਹਨਾ।
ਮੇਰਾ ਤਾਂ ਜੀ ਨਹੀਂ ਲੱਗਦਾ ਕਿਤੇ, ਮੈਂ ਕੀ ਕਰਾਂ।
ਸਹੀ ਗੱਲ ਹੈ, ਚੰਗੀਆਂ ਭਲੀਆਂ ਰੋਟੀਆਂ ਇੱਧਰ ਖਾਂਦਾ ਸੀ ਉਹਨੇ ਉਧਰ ਡੂੰਡਾ ਚੱਕ ਲਿਆ ਉਧਰ।
ਚੰਗੀ ਰੋਟੀ ਮਿਲਦੀ ਸੀ, ਹੁਣ ਨਿੰਦਦਾ, ਹੁਣ ਲੋਕਾਂ ਕੋਲ ਨਿੰਦ ਕਹਿੰਦਾ ਰੋਟੀ ਨੀ ਦਿੰਦੀ ਸੀ ਮੈਨੂੰ ਤਾਂ ਲੈ ਦੱਸ।
ਹਾਂ ਚੱਲ ਭਾਈ ਮਗਰੋਂ ਤਾਂ ਗੱਲਾਂ ਹੋ ਹੀ ਜਾਂਦੀਆਂ ਫਿਰ ਇਹਦੀਆਂ।
ਤਾਈ ਤੇ ਤੂੰ ਸਾਹਮਣੇ ਸੀ ਨਾ ਜੇ ਮੈਂ ਰੋਟੀ ਫੜਾ ਕੇ ਜਾਂਦੀ ਹੁੰਦੀ ਸੀ ਇਹਨੂੰ, ਹੈ ਮਾੜੀ ਰੋਟੀ ਫੜਾ ਕੇ ਜਾਂਦੇ ਸੀ ਅਸੀਂ,
ਹਾਂ ਉਹ ਤਾਂ ਭਾਈ ਜਿਹੇ ਜਿਹੇ ਚੁੱਲ੍ਹੇ ਪੱਕਦੀ ਉਹੀ ਤਾਂ ਸਾਰਾ ਟੱਬਰ ਹੀ ਖਾਂਦਾ,
ਉਹੀ ਅਸੀਂ ਖਾਂਦੇ ਸੀ, ਉਹੀ ਇਹਨੂੰ ਦਿੰਦੇ ਸੀ, ਕਿਹੜਾ ਕੁਛ ਲਹਿਦਾ ਖਾਂਦੇ ਸੀਗੇ।
ਉਹੀ ਤਾਂ ਗੱਲ ਹੈ। ਚੱਲ ਕੋਈ ਨਾ, ਮੈਂ ਤਾਂ ਜਾਣੀ ਆ, ਮੈਂ ਤਾਂ ਹੀ ਆਈ ਸੀ ਪੁੱਛਣ, ਮੈਂ ਕਿਹਾ ਚੱਲ ਦੇਖ।
ਕੋਈ ਨਾ ਬੈਠ ਜਾ, ਲਾਡੀ ਆ ਜਾਊਗਾ ਫੇਰ ਵਗ ਜੀ, ਮੈਂ ਇਕੱਲੀ ਬੈਠੀ ਆ ਕਦੋਂ ਦੀ ਇੱਥੇ।
ਅੜੀਏ ਮੈਨੂੰ ਵੀ ਕੰਮ ਜਾਂ ਤਾਂ ਸੀਗਾ ਮੈਂ।
ਮੈਂ ਚਾਹ ਧਰ ਲਿਆਉਣੀ, ਘੁੱਟ ਘੁੱਟ ਚਾਹ ਪੀ ਲੈਂਦੀ ਆ, ਤੇ ਜਦੋਂ ਲਾਡੀ ਆ ਗਿਆ ਉਦੋਂ ਵਗ ਜੀ। ਮੇਰੇ ਤਾਂ ਆਪ ਨੀ ਹੁਣ ਜੀ ਲੱਗਦਾ।
ਚੱਲ ਬਣਾ ਲਿਆ ਫਿਰ।
ਨਾਲੇ ਤਾਈ ਮੇਰੀ ਗੱਲ ਸੁਣ, ਹੁਣ ਅੱਗੇ ਤੋਂ ਜੇ ਫੋਨ ਕਰਨਾ ਹੁੰਦਾ ਮਾੜਾ ਜਿਹਾ ਪੁੱਛ ਲਿਆ ਕਰ। ਆ ਵੇਖ ਲੈ ਕਿੱਡਾ ਵੱਡਾ ਕਲੇਸ਼ ਪੈ ਗਿਆ ਇੱਕ ਫੋਨ ਕਰਕੇ।
ਨਹੀਂ ਮੈਨੂੰ ਕੀ ਪਤਾ ਸੀ, ਤੁਸੀਂ ਤਾਂ ਉਹੀ ਬਸ ਗੱਲ ਪੈਂਦੇ ਫਿਰਦੇ ਹੋ ਇੱਕ ਦੂਜੇ ਦੇ।
ਨਾ ਗੱਲ ਨਹੀਂ ਪੈਂਦੀ ਤਾਈ, ਚੱਲ ਤੂੰ ਭਾਵੇਂ ਭਲੇ ਲਈ ਕੀਤਾ, ਪਰ ਫਿਰ ਵੀ ਗੱਲ ਤਾਂ ਉਲਟ ਪੈ ਗਈ ਨਾ ਆਪਣੇ।
ਉਹ ਤਾਂ ਤੁਹਾਡਾ ਪ੍ਰਾਹੁਣਾ ਜਾਂ ਉਹੀ ਗੱਲ ਉਲਟ ਪਾ ਲੈਂਦਾ ਵਾ।
ਹਜੇ ਤਾਂ ਪਤਾ ਨਹੀਂ ਸਾਡੇ ਨਾਲ ਗਿਆ ਨਾ ਕੀ ਕਰੂਗਾ।
ਚੱਲ ਕੋਈ ਨੀ, ਜਾ ਬਣਾ ਲਿਆ ਚਾਹ। ਵੱਡੀਆਂ ਆਈਆਂ ਜ਼ਮੀਨ ਲੈਣ ਵਾਲੀਆਂ, ਅੱਗ ਲੱਗੀ ਪਈ ਐ ਨਾ। ਹੁਣ ਜਾ ਜਾ ਉੱਥੇ ਬਹਿੰਦੀ ਐ, ਉਦੋਂ ਰੋਟੀਆਂ ਪਕਾਉਣ ਦੀ ਉਹਦੀਆਂ, ਉਹ ਤਾਂ ਪਕਾਈਆਂ ਨੀ ਗਈਆਂ। ਹੁਣ ਭਾਅ ਦੀ ਜ਼ਮੀਨਾਂ ਤੋਂ, ਹੁਣ ਤਾਂ ਬਈ ਅਗਲੇ ਦੇ ਆ ਗਈ ਰੋਟੀਆਂ ਪਕਾਉਣ ਵਾਲੀ। ਹੁਣ ਤੁਹਾਡੇ ਕੰਨੀ ਕੋਈ ਨੀ ਝਾਕਦਾ, ਰੋ ਲੋ ਪਿੱਟ ਲੋ ਕੁਛ ਕਰੋ, ਭਾਵੇਂ ਕੁੜੀ ਨੂੰ ਘਰੇ ਬਿਠਾ ਲੋ। ਹੁਣ ਪਤਾ ਲੱਗੂ ਜਦੋਂ ਜਮਾਈ ਨੇ ਹਲਕੇ ਡੰਡਾ ਦਿੱਤਾ।
ਓਏ ਆ ਜਾ ਓ ਮੈਂਬਰਾ,
ਚੱਲ ਚੱਲ ਗਏ ਯਾਰ,
ਲਾ ਕੇ ਆਈਏ ਮੜੀ ਮੜੀ।
ਲਾ ਦੀ ਲਾ ਦੀ।
ਉਹ ਭੈਣਾ ਚੌਦਾਂ ਕਿੱਲਿਆਂ ਦਾ ਮਾਲਕ ਉਹਦਾ ਹੈ, ਚੌਦਾਂ ਕਿੱਲਿਆਂ ਵਾਲਾ ਮੁੰਡਾ
ਚੌਦਾਂ ਕਿੱਲੇ ਦਾ ਮਾਲਕ ਹੁੰਦਾ ਵਾ ਮਾਲਕ।
ਝੇਡਾਂ
ਓਏ ਹੋਰ
ਕੀ ਹਾਲ ਆ?
ਠੀਕ ਆ, ਝੇਡਾਂ ਕਰਦੇ ਹੋ ਨਾ।
ਕੀ ਏਦਾਂ
ਹੋ ਗਈ ਰਜਿਸਟਰੀ ਫਿਰ?
ਨਾ ਰਜਿਸਟਰੀ ਦਾ ਕਿੱਥੇ ਹੋ ਗਈ ਯਾਰ, ਕਾਹਨੂੰ
ਹੂੰ
ਕੀ ਬਣਿਆ ਫਿਰ?
ਬਾਨਾ ਕੀ ਸੀ ਬਾ, ਬੋਲਣ ਜੋਗ ਨਹੀਂ ਛੱਡੇ ਮੇਰੇ ਸਾਲੇ ਚਾਚੇ ਨੇ, ਹੋਰ ਤਾਂ ਕੀ ਬਾਨਾ।
ਨਹੀਂ ਉਹ ਮੈਂਬਰ ਦਾ ਭੈਣਾ ਇਹਦਾ ਸਾਈਨ ਲਈ ਫਿਰਦਾ ਸੀ, ਤੂੰ ਕਹਿ ਵੀ ਮੈਂਬਰ ਨਾਲ ਗਵਾਹੀ ਵਧੀਆ ਪਾਉਣ ਨੂੰ ਫਿਰਦਾ ਸੀ ਓਏ।
ਮੈਂਬਰਾ ਕੀ ਕਰੀਏ ਮੈਂਬਰਾ, ਹੁਣ ਤੈਨੂੰ ਪਤਾ ਹੀ ਆ, ਤੂੰ ਆਪ ਦੇਖ ਲੈ, ਘੱਟ ਕਰੀ ਉਹਨੇ ਹੈ, ਚਾਲੀ ਪੰਤਾਲੀ ਸਾਲਾਂ ਦਾ ਹੋ ਗਿਆ ਸੀਗਾ, ਉਹਦਾ ਵਿਆਹ ਨਹੀਂ ਕਰਾਇਆ ਤੇ ਹੁਣ ਵਿਆਹ ਕਰਾਉਣਾ, ਹੁਣ ਸੋਹਣਾ ਲੱਗਦਾ ਸੀ ਵਿਆਹ ਕਰਾਉਂਦਾ?
ਤਾਂ ਮਾੜੀ ਗੱਲ ਆ।
ਮਾੜੀ ਤਾਂ ਗੱਲ ਹੈਗੀ ਆ।
ਮਾੜੀ ਗੱਲ ਕਿਉਂ ਆ ਯਾਰ ਬਈ ਮੈਂਬਰਾ, ਉਧਰ ਸਿੱਟਤਾ ਯਾਰ ਹੈ, ਉਹ ਲੋਕਾਂ ਨੇ ਲਾਈਆਂ ਉਂਗਲਾਂ, ਕੰਮ ਕਿਹਨੇ ਕਰਾਇਆ ਉਧਰ?
ਹੂੰ
ਪਸ਼ੂਆਂ ਵਾਲੇ ਸੱਤ ਕਿੱਲਿਆਂ ਦਾ ਮਾਲਕ ਪਸ਼ੂਆਂ ਵਾਲੇ ਚ ਕਿਵੇਂ ਪੈ ਜੂ ਯਾਰ?
ਉਹਦਾ ਵੀ ਜੀ ਕਰਦਾ ਯਾਰ ਰੋਟੀਆਂ ਚੁੱਪੀਆਂ ਕਰਨ ਪੱਖੇ ਥੱਲੇ ਪੈਣ ਨੂੰ, ਤੁਸੀਂ ਉਹਨੂੰ ਪਸ਼ੂਆਂ ਵਾਲੇ ਚ ਪਾਤਾ।
ਉਹ ਮੈਂਬਰਾ ਗੱਲ ਪਤਾ ਕੀ ਆ, ਹੁਣ ਘਰ ਘਰ ਦੀ ਗੱਲ ਹੁੰਦੀ ਆ ਯਾਰ, ਹੁਣ ਸਾਡੇ ਗੱਲ ਹੋਰ ਸੀਗੀ, ਜਿਵੇਂ ਹੁਣ ਸਾਡੇ ਘਰ ਦਾ ਮਸਲਾ ਸੀਗਾ, ਉਹ ਹੁਣ ਮੈਂ ਤੁਹਾਨੂੰ ਕੀ ਦੱਸਾਂ, ਉਹ ਦਾਰੂ ਪੀ ਕੇ ਖਰਾਬ ਕਰਦਾ ਸੀ, ਉਹ ਖਰਾਬ ਕਰਦਾ ਸੀ, ਉਦੋਂ ਨਹੀਂ ਚੱਲਿਆ ਜਾਂਦਾ ਸੀ, ਉਦੋਂ ਮੈਂ ਕਹਤਾ ਵੀ ਜਾਂ ਤਾਂ ਉਧਰ ਪੈ ਜਾ ਕਰ ਯਾਰ।
ਮੇਰੀ ਗੱਲ ਤਾਂ ਸੁਣ ਲਾਡੀ, ਐ ਨਹੀਂ ਪਤਾ ਕੀ ਚੱਕਰ, ਤੇਰੀ ਬੇਬੇ ਆ, ਤੇਰੀ ਬੇਬੇ ਉਹਦਾ ਡੈਡੀ ਮਰ ਗਿਆ ਸੀ, ਉਹ ਤੋਂ ਬਾਅਦ ਉਹਦਾ ਸਹਾਰਾ ਸੀ ਨਾ, ਸੱਤ ਕਿੱਲੇ ਜ਼ਮੀਨ ਦਾ ਵੀ ਉਹਨੇ ਤੇਰੇ ਵਿਆਹ 'ਚ ਐਲਾਨ ਕਰਤਾ ਤੈਨੂੰ।
ਹੂੰ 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 ਉਹਦਾ ਕਰਿਆ ਫਿਰ ਉਸੇ ਗੱਲ ਦੇ ਮੈਂ ਤਾਂ ਯਾਰ ਕਹਿੰਦੇ ਆ ਵੀ ਯਾਰ ਤੂੰ ਸੱਤ ਕਿੱਲੇ ਜਦੋਂ ਮੇਰੇ ਨਾਲ ਲਵਾ ਦੇ,
ਤੂੰ ਐਂ ਵੀ ਦੇਖ ਲੈ ਫਿਰ, ਭੈਣ ਦਾ ਯਾਰ ਘਰ ਬਚ ਗਿਆ ਉਹਦਾ, ਕਿੱਡੀ ਕੁ ਮਾੜੀ ਗੱਲ ਹੋ ਗਈ, ਚੰਗਾ ਹੀ ਹੋ ਗਿਆ।
ਉਹ ਗੱਲ ਤੋਂ ਤਾਂ ਉਹ ਗੱਲ ਦਾ ਫਿਕਰ ਹੀ ਨਹੀਂ ਕੋਈ ਯਾਰ।
ਹਾਂ
ਠੀਕ ਆ, ਘਰ ਵੱਜ ਗਿਆ ਠੀਕ ਆ, ਪਰ ਗੱਲ ਤਾਂ ਗੱਲ ਦੀ ਆ ਵੀ ਮੈਨੂੰ ਮੇਰੇ ਸਿਰ ਤੇ ਹੱਥ ਜਦੋਂ ਉਹ ਨਾ ਧਰਦਾ ਉਦੋਂ, ਮੈਂਬਰਾ ਗੱਲ ਸਹੀ ਹੈ ਕਿ ਨਹੀਂ? ਜਦੋਂ ਮੇਰੇ ਸਿਰ ਤੇ ਹੱਥ ਧਰਤਾ ਵੀ ਯਾਰ ਵੀ ਠੀਕ ਆ ਸਾਰਾ ਕਰਤਾ ਤਾਂ ਜੋ ਦਵਾਈ ਮੈਂ ਦਵਾਉਣਾ, ਠੀਕ ਹੈ, ਕੱਪੜਾ ਲੀੜਾ ਸਾਰਾ ਮੇਰੀ ਬਹੂ ਧੋਂਦੀ ਆ, ਸਾਰਾ ਕੁਛ ਸਾਰਾ ਸਿਸਟਮ ਚੱਲੀ ਜਾਂਦਾ, ਰੋਟੀ ਪਾਣੀ ਉਹਨੂੰ ਬਣਿਆ ਬਣਾਇਆ ਮਿਲਦਾ, ਠੀਕ ਆ, ਉਹਦੇ ਕੋਲ ਮੈਂ ਟਿਫਨ ਧਰਿਆ ਆਉਂਦਾ ਸੀ ਜਾ ਕੇ, ਸਾਰਾ ਕੁਛ ਸੀਗਾ, ਖਾਣ ਪੀਣ ਨੂੰ ਸਾਰਾ ਕੁਛ ਸੀਗਾ ਯਾਰ, ਫਿਰ ਕਿਉਂ ਸਾਡੇ ਲੱਤ ਮਰੀ?
ਸਹੀ ਹੈ, ਸਹੀ ਹੈ।
ਉਹ ਯਾਰ ਐਂ ਤਾਂ ਹੁਣ ਮੇਰੀ ਗੱਲ ਤਾਂ ਸੁਣ ਲਾ, ਕਈ ਵਾਰੀ ਹੁਣ ਉਹ ਯਾਰ ਦੁਨੀਆ ਤੇ ਆਇਆ, ਜਨਮ ਲਿਆ ਉਹਨੇ ਦੁਨੀਆ ਤੇ, ਕਿ ਤੂੰ ਇਕੱਲਾ ਹੀ ਵਿਆਹ ਕਰਾਉਣ ਜਾਣਦਾ, ਉਹਨੇ ਵੀ ਕਰਾਉਣਾ।
ਹੂੰ ਗੱਲ ਤੂੰ ਗੱਲ ਨਹੀਂ ਸਮਝਿਆ, ਬਸ ਠੀਕ ਆ ਯਾਰ, ਮੈਨੂੰ ਤਾਂ ਸਾਰਾ ਪਿੰਡ ਹੀ ਮਾੜਾ ਕਹਿੰਦਾ, ਤੁਸੀਂ ਕਹਿ ਲਓ ਉਹ ਤਾਂ ਕੋਈ ਗੱਲ ਨਹੀਂ।
ਉਹ ਨਹੀਂ ਮਾੜਾ ਨਹੀਂ, ਪਤਾ ਕੀ ਚੱਕਰ ਆ, ਇੱਕ ਤਾਂ ਵੀ ਹੁੰਦਾ ਐ ਆਪਾਂ ਰੱਬ ਨਹੀਂ ਝਾਕ ਕੇ ਗੱਲ ਕਰਦੇ ਆ, ਇੱਕ ਐ ਤਾਂ ਉਹਨੂੰ ਥੁੱਕਦੇ ਆ, ਮੈਂ ਚੌਦਾਂ ਕਿੱਲਿਆਂ ਦਾ ਮਾਲਕ ਹਨਾ, ਉਹ ਉਹ ਗਲਤੀ ਕਰੀ ਬੈਠਾ ਤੂੰ ਜਾਂ ਤਾਂ ਜਾਂ ਹਾਂ
ਹੂੰ ਫਿਰ ਉਹ ਮੇਰੀ ਗੱਲ ਸੁਣ ਹੁਣ, ਠੀਕ ਹੈ, ਜਦੋਂ ਹੁਣ ਚਾਚੇ ਨੇ ਕਹਿਤਾ ਠੀਕ ਹੈ ਪੁੱਤਰਾ ਕੋਈ ਗੱਲ ਨਹੀਂ, ਮੈਂ ਵਿਆਹ ਮੇਰਾ ਅਜੇ ਤੱਕ ਹੋਇਆ ਨਹੀਂ, ਨਾ ਮੈਂ ਕਰਾਵਾਂ, ਠੀਕ ਹੈ, ਮੈਂ ਤਾਂ ਸੰਨਿਆਸ ਲੈ ਲਿਆ ਦੁਨੀਆ ਤੋਂ।
ਹੂੰ
ਜਦੋਂ ਉਹਨੇ ਮੈਨੂੰ ਆਹੀ ਕਹਿਤਾ ਸੀਗਾ ਯਾਰ, ਮੈਂ ਕਿਹਾ ਚੱਲ ਠੀਕ ਆ, ਉਹ ਤਾਂ ਆਪਦੇ ਆਪ ਨੂੰ ਹੋ ਹੀ ਜਾਂਦਾ ਵੀ ਚੱਲ ਕੋਈ ਨਹੀਂ ਮੇਰਾ ਚਾਚਾ ਯਾਰ ਠੀਕ ਹੈ ਖੜਾ ਮੇਰੇ ਨਾਲ, ਆਪਾਂ ਕਹੀ ਦਿੰਨੇ ਆ।
ਨਹੀਂ ਉਹ ਤਾਂ ਯਾਰ ਚਾਚਾ ਦਾ ਖੜ ਜੂਗਾ, ਪਰ ਜਿਹੜੀ ਗੱਲਬਾਤ ਆ ਫਿਰ ਐਂ ਤਾਂ ਦੱਸਦੇ ਵੀ ਚੌਦਾਂ ਕਿੱਲੇ ਹੁਣ ਵੱਟ ਕਦੋਂ ਪਾਏਗਾ ਕਿ ਨਹੀਂ ਮੈਂਬਰਾ?
ਹਾਂ
ਚੱਲ ਭੈਣ ਮਰਾਵੇ, ਚਾਚੇ ਨੇ ਤਾਂ ਕਹਿ ਤਾ ਗਾ।
ਹਾਂ, ਸਹੀ ਗੱਲ ਆ।
ਨਹੀਂ ਨਹੀਂ ਕੋਈ ਨਹੀਂ, ਇਹਦਾ ਕੋਈ ਗੱਲ ਦੇਖਦੇ ਆ, ਕੋਈ ਨਹੀਂ, ਪਾ ਕੇ ਦਿਖਾਉਂ ਤੈਨੂੰ ਚੌਦਾਂ ਕਿੱਲਿਆਂ 'ਚ ਹੀ ਵੱਟ ਪਾ ਕੇ ਦਿਖਾਉਂ ਹੈ।
ਮੁਸ਼ਕਿਲ ਆ, ਤੇਰੇ ਦਮ ਹੈ ਨਹੀਂ ਇੰਨਾ।
ਨਹੀਂ ਕੋਈ ਗੱਲ ਨਹੀਂ, ਤੂੰ ਮੈਨੂੰ ਲਾਡੀ ਨਾ ਜਾਣੀ ਫਿਰ ਜੇ ਜੇ ਨਾ ਪਾ ਕੇ ਦਿਖਾਈ ਚੌਦਾਂ ਕਿੱਲਿਆਂ 'ਚ ਵੱਟ।
ਨਹੀਂ ਲਾ ਯਾਰ ਗੱਲ ਤਾਂ ਸੁਣ ਲਾ, ਤੇਰੀ ਜਾਣ ਪਛਾਣੀ ਤੇਰੇ ਚਾਚੇ ਦੇ ਅਕੋਰਡਿੰਗ ਆ, ਤੈਨੂੰ ਕੌਣ ਜਾਣ, ਤੈਨੂੰ ਯਾਰ ਪਾਣੀ ਨਹੀਂ ਵੜਨ ਦਿੰਦਾ ਉੱਥੋਂ ਕੋਈ ਦਾ, ਮੈਨੂੰ ਪਤਾ ਮੋਗੀ ਤੋਂ।
ਯਾਰ ਚਾਚਾ ਕੀ ਕਰ ਲੂ ਤੈਨੂੰ ਤੈਨੂੰ ਮੈਂ ਦੱਸਤਾ ਦਿਨ ਦਸ ਜਾਂ ਪੰਦਰਾਂ ਹੀ ਜਾਂਦੇ ਆ, ਠੀਕ ਹੈ?
ਹੂੰ
ਜਾਂ ਤਾਂ ਜ਼ਮੀਨ ਮੇਰੇ ਨਾਮ ਹੋ ਜੂ, ਠੀਕ ਹੈ, ਜਾਂ ਚਾਚਾ ਸੇਵਿਆਂ ਦੇ ਨਾਮ ਹੋ ਜੂ, ਬਸ ਸਿੱਧੀ ਜੀ ਗੱਲ ਹੈ।
ਜਾਂ ਜਾਂ ਇੱਕ
ਇੱਕ ਪਾਸਾ ਹੀ ਕਰੇਗਾ ਫਿਰ।
ਹਾਂ ਗਵਾ ਬਸ ਸਿੱਧੀ ਜੀ ਗੱਲ ਇੱਕ ਹੀ ਆ ਬਾਈ।
ਪਾਸਾ ਮੈਂ ਬੜਾ ਇਹ ਕਰਕੇ ਦਿਖਾ ਦੇ, ਇਹ ਗੱਲ ਜਿਹੜੀ ਸਿੱਧੀ ਆ ਮਰਦਾਂ ਵਾਲੀ ਹੈ ਨਾ।
ਹੋ ਜੇ ਆਈ ਪਿੰਡ ਦੇ ਵਿੱਚ ਹੁਣ ਮੈਨੂੰ ਮੈਂ ਕਿਸੇ ਪਾਸੇ ਜਾਣਾ ਯਾਰ, ਚੱਲ ਤੂੰ ਤਾਂ ਫਿਰ ਵੀ ਆਪਣਾ ਲਿਹਾਜੀ ਆਪਾਂ ਕਹਿ ਦੇਣਾ, ਕਿਸੇ ਸਿਆਣੇ ਬੰਦੇ ਕੋਲ ਖੜ ਜਾਂਦੇ ਆਪਾਂ, ਜਾਂਦੇ ਆਉਂਦੇ ਆਂਦੇ ਹਨਾ, ਫਿਰ ਰੋਕ ਲੈਂਦਾ ਬੰਦਾ, ਉਹ ਵੀ ਇਹੀ ਗੱਲ ਹੀ ਕਹਿੰਦਾ ਯਾਰ ਹੈ।
ਇਹੀ ਗੱਲ ਇਹੀ ਗੱਲ ਕਿਉਂ ਕਹਿੰਦਾ ਜਦੋਂ ਬਈ ਤੂੰ ਐਵੇਂ ਮੇਰੇ ਸਾਲਾ ਲੰਡੀ ਬੁੱਚੀ ਸਮਝਦਾ ਸੀ ਅਗਲੇ ਨੂੰ।
ਉੱਡ ਚਰਚਾ ਹੋ ਗਈ ਨਾ, ਮੇਨ ਗੱਲ ਤਾਂ ਇਹ। ਚੱਲ ਕੋਈ ਨਹੀਂ, ਦੇਖਦੇ ਆ, ਕੋਈ ਨਹੀਂ, ਮੈਂ ਤੁਹਾਨੂੰ ਦੱਸੂਗਾ। ਮੈਂ ਚਾਚੇ ਮਾਮੇ ਦੇ ਸਿਰਾਂ ਤੋਂ ਨਹੀਂ ਉੱਠਿਆ ਹੈ, ਮੈਂ ਤੈਨੂੰ ਇਹ ਗੱਲ ਕਰਕੇ ਦਿਖਾਉਂ, ਕੋਈ ਨਹੀਂ, ਮੌਕੇ ਤੇ ਆਪ ਹੀ ਕਰੂੰ ਸਾਰਾ ਕੁਝ ਹੈ,
ਹੂੰ ਉਹਦਾ ਦੇਖਾਂ, ਉਹਦਾ ਮਾਹੌਲ ਦੇਖਾਂਗੇ।
ਠੀਕ ਹੈ, ਠੀਕ, ਚੱਲ ਚੰਗਾ।
ਕੋਈ ਇਹ ਕੋਈ ਗੱਲ ਨਹੀਂ, ਦਿਖਾਊਂਗਾ ਤੈਨੂੰ ਕਰਕੇ।
ਉਹੀ ਆ ਇਹ ਮੇਰੇ ਹੈ, ਆਪਾਂ ਉਥੇ ਪਾਣੀ ਵੱਢਣ ਜਾਂਦੇ ਸੀ, ਚੌਦਾਂ ਕਿੱਲਿਆਂ ਦਾ ਮਾਲਕ ਭੈਣ ਦੇ ਨੇ ਪੰਜ ਸੱਤ, ਇਹਦੀ ਮਾਂ ਨੇ ਮੇਰੀ ਰਿਸ਼ਤੇ ਦੀ ਬਹਾਨੀ ਮਾਰੀ ਸੀ।
ਹਾਂ, ਉਹੀ ਆ, ਹਾਂ ਹਾਂ ਹਾਂ, ਸਹੀ ਹੈ, ਸਹੀ ਹੈ।
ਹੁਣ ਹੁੰਦੀਆਂ ਨਾ ਬਿਲਕਦਾ ਨਾ ਮੇਰਾ ਸਾਲਾ।
ਹੁੰਦੀਆਂ ਮੂਹਰੇ ਮੂਹਰੇ ਆਉਂਦੀਆਂ, ਮੂਹਰੇ ਆਉਂਦੀਆਂ, ਹਾਂ।
ਹਾਂ ਆਇਆ ਆਪਾਂ ਦਾ ਪਿਆਰ ਕਰਦੇ ਵਧੀਆ ਲੈਨੇ ਆ।
ਆਪਾਂ ਤਾਂ ਲਾ ਕੇ ਗਏ ਦੋ ਪਿੰਡ।
ਉਹ ਹਾਂਜੀ ਹਾਂਜੀ, ਉਹ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਤੁਹਾਨੂੰ ਕਹੀ ਤਾਂ ਜਾਨਾ।
ਕਿਉਂ ਓਏ,
ਠੀਕ ਹੈ, ਚਲ ਮੈਂ ਕਰਦਾ ਹੀ ਤੁਹਾਨੂੰ ਫੋਨ, ਰੋਕ ਕੇ ਕਰਦਾ।
ਕਿਵੇਂ ਆ?
ਠੀਕ ਹੈ, ਕਿਵੇਂ ਆ ਓਏ?
ਠੀਕ ਆ। ਜ਼ਰੂਰੀ ਫੋਨ ਸੀ ਤਾਂ ਸੁਣ ਲੈ ਗੱਲ।
ਉਹ ਨਾ ਨਾ, ਜ਼ਰੂਰੀ ਤਾਂ ਕੀ ਸੀ, ਉਹ ਸੌਦਾ ਜਿਹਾ ਕਰਾਇਆ ਸੀ ਯਾਰ ਕਿਸੇ ਦਾ।
ਹੂੰ ਹੋ ਗਿਆ?
ਹੈਂ? ਹਾਂ, ਬਿਆਨਾ ਹੋਇਆ ਪਿਆ ਸੀ, ਰਜਿਸਟਰੀ ਕਰਾਉਣੀ ਸੀ।
ਹੂੰ
ਹੁਣ ਮੂਹਰਲੇ ਬੰਦੇ ਭੱਜਦੇ ਆ, ਕਿਸੇ ਪਾਰਟੀ ਨੇ ਹੋਰ ਲਾਤਾ ਯਾਰ ਰੇਟ ਆ ਕੇ।
ਤੂੰ ਵੀ ਭਾਵੇਂ ਨਾ ਪੈਸਾ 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 ਕਿਸੇ ਨਾ ਕਿਸੇ ਪਾਸੇ ਡਾਈ ਰੱਖਦਾ ਟੰਗ ਮਾ ਹਨਾ।
ਉਹ ਫਿਰ ਹੁਣ ਹੱਲ ਹੀ ਨਹੀਂ ਕੋਈ, ਹੁਣ ਵਿਹਲੇ ਫਿਰਦੇ, ਹੋਰ ਕੀ ਕਰੀਏ।
ਤੇ ਉਹਦੇ ਨਾਲ ਕੰਮ ਜਿਹੜਾ ਤੁਹਾਨੂੰ ਦੱਸਿਆ ਸੀਗਾ, ਹੋ ਗਿਆ ਸੀ ਉਹ?
ਉਹ ਕੰਮ ਹੋ ਗਿਆ, ਦਵਲਤੀ ਮੈਂ ਮਾਰ ਕੇ ਮੁੱਕੂਗਾ ਇੱਥੋਂ।
ਕਿਉਂ ਆਏ ਆ ਫਿਰ ਤੇਰੇ ਯਾਰ ਦੀ ਸਕੀਮ ਕਰ ਗਈ ਨਾ ਕੰਮ।
ਉਹ ਕੰਮ ਤਾਂ ਕਰ ਗਈ, ਗੱਲ ਕਰ ਹਜੇ ਗਾਂਹ ਨਹੀਂ ਗੱਲ ਰਾਹ ਪਈ ਯਾਰ।
ਹੂੰ ਆਪੇ ਪਊ ਗੱਲ ਰਾ ਜਾ ਪਰੇ ਜਰਾ ਇੱਕੇ ਲੱਤ ਤੇ ਜਾ।
ਹੈਂ, ਉਹ ਫੋਨ ਜੇ ਤਾਂ ਕਰਦੇ ਆ ਮੈਨੂੰ, ਮੇਰੇ ਸਾਲੇ ਜਿਹਦਾ ਆਇਆ ਸੀ ਫੋਨ, ਬਾਈ ਇਹਦੀ ਕੀ ਗਲਤੀ ਆ?
ਹੂੰ ਹੂੰ
ਆਇਆ ਮੈਂ, ਮੇਰੀ ਕੀ ਗਲਤੀ ਆ? ਹੈ,
ਇੱਕ ਗੱਲ ਹੋਰ ਆ, ਹੁਣ ਤੂੰ ਨਾ ਪੋਲਾ ਹੋ ਜੀ, ਜੇ ਤੂੰ ਕਿਤੇ ਪੋਲਾ ਹੋ ਗਿਆ ਸਾਰਾ ਕੀਤਾ ਕਰਾਇਆ ਕੰਮ ਭੈਣ ਦਾ ਯਾਰ ਖੇ ਹੋ ਜੂ ਹੈਂ।
ਉਹ ਨਹੀਂ ਨਹੀਂ, ਜੇ ਮੈਂ ਪੋਲਾ ਹੋਣਾ ਹੁੰਦਾ ਫਿਰ ਮੈਂ ਐਡਾ ਸਟੈਪ ਹੀ ਨਹੀਂ ਚੱਕਦਾ ਸੀ।
ਬਸ
ਜੇ ਮੈਂ ਪੋਲਾ ਹੋ ਗਿਆ ਫਿਰ ਤਾਂ ਜ਼ਮੀਨ ਹੱਥ ਆਉਂਦੀ ਨਹੀਂ ਹੈ।
ਐਂ ਤਾਂ ਕਹਿਣਾ ਕਰਨਗੇ ਹੁਣ ਜੱਲਕ ਜੱਲਕ ਜੇ ਕੁਛ ਨਹੀਂ ਹੁੰਦਾ, ਕਹੇ ਯਾਰ ਬਾਈ ਜੇ ਇਸ ਹਿਸਾਬ ਨਾਲ ਤਾਂ ਕਹਿ ਲੈ ਕੇ ਰਹੂੰਗਾ ਬਸ ਹੈਂ।
ਬਾਕੀ ਗੱਲ ਪਤਾ ਕੀ ਆ, ਕੋਈ ਮਾੜੀ ਚੰਗੀ ਜ਼ਮੀਨ ਦੀ ਗੱਲ ਹੋਵੇ ਤਾਂ ਵੀ ਆ, ਭੈਂ ਦਾ ਜ਼ਮੀਨ ਕਰੋੜਾਂ ਰੁਪਈਆਂ ਦੀ ਆ, ਬੈਠੇ ਰਾਜ ਕਰਾਂਗੇ ਯਾਰ, ਕੰਮ ਕਰਨ ਦੀ ਲੋੜ ਨਹੀਂ ਹੈ।
ਹੂੰ ਹਾਂ ਕਿਰਾ ਹੁਣ ਜੇ ਭਾਵੇਂ ਯਾਰ ਪੰਦਰਾਂ ਵੀਹ ਦਿਨਾਂ ਦੀ ਖਾਈ ਨਾਲ ਐਡਾ ਕੰਮ ਹੁੰਦਾ ਯਾਰ, ਉਹਦੇ ਵਰਗੀ ਰੀਸ ਕਿੱਥੇ ਆ ਹੈਂ।
ਉਹੀ ਤਾਂ ਗੱਲ ਆ, ਨਾਲੇ ਅਗਲੇ ਨੂੰ ਗਾਂਹ ਸੇਕ ਲੱਗੂ ਹੈ।
ਅੱਖਾਂ ਚਾਰ ਦੀਆਂ ਹੋਰ ਵੀ ਖੁੱਲਣਗੀਆਂ ਦੇਖ ਕੇ ਤਾਂ ਇਹ ਵੀ ਗੱਲ।
ਬਸ ਉਹੀ ਤਾਂ ਗੱਲ ਆ। ਮੈਂ ਤਾਂ ਮਾਰੀਆਂ ਮੁੱਕੀਆਂ ਧੌਣ ਚ ਛੇ ਸੱਤ ਤੇ ਦਵਲਤੀ ਮੈਂ ਇੱਥੋਂ ਬਾਹਰ ਚੋਂ ਕੱਢਤੀ ਬਾਹਰ।
ਹੋਰ ਫਿਰ ਮੋਟੇ ਮਣ ਕੇ ਤੇ ਮਾਰਨਾ ਸੀ।
ਮੈਂ ਤੂੰ ਪੁੱਛ ਹੀ ਨਾ, ਸਾਰੇ ਮਣ ਕੇ ਕੁੱਟ ਤੇ ਮੈਂ, ਐ ਨਹੀਂ ਪਤਾ ਹਜੇ ਬਾਰੇ ਬੂਰੇ ਲਵਾਉਂਦੇ ਫਿਰਦੇ ਹੁਣ।
ਨਹੀਂ ਠੀਕ ਸਿਆਣੀ ਹੋ ਜੂਗੀ ਗਾਹਾਂ ਨੂੰ, ਕੁਛ ਨਹੀਂ ਹੁੰਦਾ ਜੇ ਸਿਆ- ਚੰਗੀ ਰਹੂਗੀ ਤੇ ਹਿੱਸਾ ਲਿਆਵੇ ਯਾਰ ਹੈਂ।
ਉਹੀ ਤਾਂ ਗੱਲ ਆ ਯਾਰ, ਹਿੱਸਾ ਤਾਂ ਯਾਰ ਹੁਣ ਮੇਰੀ ਗੱਲ ਸੁਣ, ਵਰਤਣਾ ਨਾ ਵਰਤਣਾ ਤਾਂ ਹੁਣ ਉਹਨਾਂ ਦੀ ਮਰਜ਼ੀ ਆ, ਜਿਹੜਾ ਹਿੱਸਾ ਬਣਦਾ ਉਹ ਤਾਂ ਨਹੀਂ ਛੱਡਣਾ ਹੈ।
ਬਸ। ਹਾਂ ਫਿਰ ਤਾਂ ਆਪਾਂ ਬੰਦੇ ਨਹੀਂ ਜੇ ਭਾਂਦੇ ਨਾ ਹਿੱਸੇ ਹੀ ਛੱਡਤਾ ਨਾ ਬੜੀ
ਉਹੀ ਤਾਂ ਗੱਲ ਆ, ਗਾਂ ਆਪਦੇ ਜਵਾਕਾਂ ਖਾਤਰ ਬਣਾਵਾਂਗੇ ਚਾਰ ਕਿੱਲੇ ਯਾਰ।
ਯਾਰ ਤੀਵੀਂ ਨੂੰ ਚੰਡ ਕੇ ਰੱਖੇ। ਹੁਣ ਮੇਰੇ ਕੋਲ ਤਾਂ ਤੈਨੂੰ ਪਤਾ ਹਜੇ ਮੈਂ ਤਾਂ ਕੁਛ ਕਰਾਇਆ ਨਹੀਂ ਕਰਿਆ ਨਹੀਂਗਾ ਐ ਮੂਹਰੇ ਸਿਆਲ ਚ ਵਿਆਹ ਮੇਰਾ।
ਉਹ ਇਹ ਤਾਂ ਗੱਲ ਹੈਗੀ ਆ, ਬਾਕੀ ਤੂੰ ਰਾਇ ਮੈਨੂੰ ਸਹੀ ਦੇਤੀ ਸੀ, ਮੌਕੇ ਤੇ ਹੱਲ ਹੋ ਗਿਆ ਹੈ।
ਹੂੰ ਹੂੰ ਉਹੀ ਤਾਂ ਗੱਲ ਆ ਲਿਆ ਭੈਣ।
ਜੇ ਕਿਤੇ ਮਾੜਾ ਮੋਟਾ ਟਾਈਮ ਹੋਰ ਪੈ ਜਾਂਦਾ ਫੇਰ ਗੱਲ ਨਹੀਂ ਰਾਹ ਪੈਂਦੀ ਸੀ।
ਹੂੰ ਯਾਰ ਟਾਈਮ ਟੱਪੇ ਤੋਂ ਬਾਅਦ ਹੁਣ ਜੇ ਸੱਪ ਹੀ ਲੰਘ ਗਿਆ ਉਦੋਂ ਬਾਅਦ ਲੀਹ ਕੁੱਟਣ ਦਾ ਫਾਇਦਾ ਕੀ ਆ ਫਿਰ ਹੈਂ?
ਬਸ ਬਸ ਉਹੀ ਗੱਲ ਆ ਹੈ।
ਜੇ ਸੱਪ ਹੀ ਨਾ ਮਰਿਆ।
ਬਾਕੀ ਯਾਰ ਮੇਰੇ ਸਾਲੇ ਦਾ ਤੂੰ ਐਂ ਵੇਖ ਲਾ, ਐਡਾ ਬਸ਼ਰਮਾ ਚਾਚਾ ਜਾ, ਐਂ ਨਹੀਂ ਵੀ ਕੁੜੀ ਬਾਹਰ ਚ ਬਾਤੀ ਹੈ, ਹਜੇ ਤੱਕ ਵੀ ਨਹੀਂ ਵੇਖ ਲਾ ਗੱਲੋਂ ਪਾਇਆ।
ਹੂੰ ਹੂੰ ਉਹ ਤਾਂ ਜੜੀ ਇਹ ਜੀ ਆ ਯਾਰ, ਹੁਣ ਆਪਾਂ ਇਹਦੇ ਵਿੱਚ ਕੁਛ ਕਰ ਨਹੀਂ ਨਾ ਸਕਦੇ ਕੁਛ ਨਹੀਂ ਤਾਂ ਤੂੰ ਆਪਦੇ ਵੱਲੋਂ ਪਾਸੋਂ ਪਾਬੰਦ ਰਹੀਂ ਹੈਂ।
ਯਾਰ ਤੂੰ ਐਂ ਹਿਸਾਬ ਲਾ ਲਾ, ਪੰਚਾਇਤ ਤਾਂ ਸਾਰੀ ਬੈਠੀ ਹੈ, ਇੰਨਾ ਹੌਸਲਾ ਹੋਇਆ ਪਿਆ ਵਿਆਹ ਦਾ, ਬੇਫਿਕਰਾ ਹੋ ਗਿਆ ਜਮਾ, ਜਿੱਥੇ ਬਹਿ ਜਾਂਦਾ ਉੱਥੇ ਹੀ ਸੌਂ ਜਾਂਦਾ ਹੈ।
ਹੂੰ ਹੂੰ ਦੇਖ ਲੈ ਫਿਰ।
ਮੈਂ ਐਂ ਦੇਖਿਆ ਨਹੀਂ ਯਾਰ ਬੰਦਾ ਵੀ ਐਂ ਬੇਸ਼ਰਮੀ ਧਾਰੇ ਯਾਰ ਹੈ, ਵੀ ਕੋਈ ਬੰਦੇ ਦੀ ਜ਼ਬਾਨ ਹੁੰਦੀ ਆ ਸਿਆਣੇ ਬਿਆਣੇ ਬੰਦੇ ਦੀ ਯਾਰ ਹੈ।
ਨਹੀਂ ਭੈਣ ਬਈ ਟੈਨਸ਼ਨ ਨਹੀਂ ਨਾ ਕੋਈ ਨੀਂਦਾਂ ਹੁਣ ਭੈਣ ਦੀਆਂ ਆਪਾਂ ਨੂੰ ਦੇਖ ਲੈ ਤੂੰ ਨੀਂਦ ਕਿੰਨੀ ਕੁ ਆ ਜਾਂਦੀ ਹੈ ਰਾਤ ਨੂੰ ਨੀ ਆਉਂਦੀ ਨੀਂਦ ਯਾਰ।
ਉਹੀ ਤਾਂ ਗੱਲ ਨਾਲੇ ਯਾਰ ਆਪਦੇ ਘਰੇ ਸਾਰਾ ਕੁਛ ਆ ਹੈ, ਬਗਾਨੀ ਜ਼ਮੀਨ ਆ, ਉਹਦੇ ਖਾਤਰ ਵੀ ਐਂ ਬਲਾ ਚੁੱਬਲੀ ਲੱਗੀ ਰਹਿੰਦੀ ਆ ਵੀ ਯਾਰ ਕਿਹੜੇ ਵੇਲੇ ਢਾਕ ਤੇ ਚੜੇ ਤੇ ਕਿਹੜੇ ਵੇਲੇ ਕੁਛ ਆਪਦਾ ਬਣੇ ਹੈ।
ਹਾਂ ਬਸ ਨਹੀਂ ਜਾ ਕੇ ਆਉਂਦੀ ਬਈ, ਨਹੀਂ ਆਉਂਦੀ। ਜਿਹੜਾ ਸਹੀ ਬੰਦਾ ਉਹ ਤਾਂ ਹੁਣ ਤੈਨੂੰ ਪਤਾ ਵੀ ਭੈਣ ਦੇ ਯਾਰ ਦੇ ਦਾ ਵੀ ਦਵਾਈ ਲੈ ਲੈ ਨੀਂਦ ਲਿਆਉਂਦਾ ਹੈ।
ਬਸ ਉਹੀ ਗੱਲ ਆ ਹੈ।
ਹੋਰ ਕਿੱਧਰ ਜਾਂਦਾ ਸੀਗਾ?
ਚਲ ਆਇਆ ਚਾਹ ਪਿਆਵਾਂ। ਉਹ ਕੁਛ ਨਹੀਂ, ਮੈਂ ਫੋਨ ਜਾ ਆਇਆ ਸੀ, ਮੈਂ ਅੰਦਰ ਚੱਲੀ ਜਾਂਦਾ ਸੀਗਾ ਕੂਲਰ ਜਾ ਯਾਰ।
ਚਾਹ ਤਾਂ ਗਰਮੀ ਯਾਰ ਰੱਬ ਦੇ ਰੰਗ ਦੇਖ ਲੈ ਹਨਾ, ਪਹਿਲਾਂ ਅੱਧਾ ਅੱਸੂ ਹੋ ਗਿਆ, ਵੀਹ ਹੋ ਗਿਆ ਮੈਨੂੰ ਲੱਗਦਾ ਅੱਸੂ ਦਾ।
ਉਹ ਜਿਹੇ ਜਿਹੇ ਲੋਕ ਹੋ ਗਏ, ਉਹ ਜਿਹਾ ਰੱਬ ਹੋ ਗਿਆ, ਰੁੱਤਾਂ ਰੁੱਤਾਂ ਹੀ ਨਹੀਂ ਰਹੀਆਂ, ਬੇਰੁੱਤੀਆਂ ਹੋ ਗਈਆਂ ਹੈ।
ਹੂੰ ਉਹੀ ਸਿਸਟਮ ਹੋ ਗਿਆ ਬਸ, ਜਿਹੇ ਜਿਹੇ ਲੋਕ ਆ ਤੇਰੇ ਵਾਲੀ ਗੱਲ ਸਹੀ ਆ ਬਸ ਹੈਂ।
ਬਸ ਹੈ। ਤੂੰ ਐ ਹਿਸਾਬ ਲਾ ਲਾ ਵੀ ਸਾਉਣ ਚ ਮੀਂਹ ਪਿਆ ਇੱਕ ਵੀ ਨਹੀਂ ਪਿਆ ਨਾ, ਭਾਦੋਂ ਚ ਦਸ ਮੀਂਹ ਪੈ ਗਏ ਹੈ।
ਭੁੱਲਿਆ ਫਿਰਦਾ ਰੱਬ ਵੀ ਸਾਰਾ ਕੁਛ ਸੁੱਕਾ ਨਾ ਗਿਆ ਦੇਖ ਲੈ ਭੈਣ ਨਹੀਂ ਹੁਣ ਭਾਦੋਂ ਬਣੀ ਪਈ ਆ ਗਾਹਾਂ,
ਦੇਖ ਲੈ ਹੁਣ ਪ੍ਰਧਾਨ ਬਣੀ ਪਈ ਆਸੂ ਜਾ ਕੇ।
ਬੜਾ ਬੁਰਾ ਹਾਲ ਆ ਯਾਰ।
ਜਦੋਂ ਮੇਰਾ ਵਿਆਹ ਹੋਇਆ ਤੇ ਸੋਲਾਂ ਸਤਾਰਾਂ ਆਸੂ ਸੀ ਤੇ ਪੂਰੀ ਠੰਡ ਉਤਰ ਆਈ ਸੀ, ਤੇ ਹੁਣ ਤੂੰ ਹਿਸਾਬ ਲਾ ਲਾ ਵੀ ਮੈਨੂੰ ਲੱਗਦਾ ਵੀਹ ਬਾਈ ਅੱਸੂ ਹੋ ਗਿਆ।
ਹੂੰ ਹੂੰ ਹਾਂ ਤੇਰੇ ਵਿਆਹ ਵੇਲੇ ਤਾਂ ਰਜਾਈਆਂ ਲੈ ਕੇ ਪਏ ਸੀ ਮਤਲਬ
ਹਾਂ ਤੇ ਵੇਖ ਲੈ ਹੁਣ ਵੀਹ ਅੱਸੂ ਹੋ ਗਿਆ, ਤੇ ਹਜੇ ਮੈਂ ਕਹਿਣਾ ਉੱਤੇ ਖੇਸ ਨਹੀਂ ਲਈਦਾ ਹੈ, ਹਜੇ ਏਸੀ ਚੱਲਦਾ, ਹਜੇ ਏਸੀ ਵੇਖ ਲਾ ਹੈ।
ਨਹੀਂ ਲਈਦਾ ਪੱਖੇ ਮੂਹਰੇ ਭੈਣ ਚੋਦ ਦੀ ਅੱਚ ਵੀ ਆਉਂਦੀ ਆ ਯਾਰ। ਦੇਖ ਲੈ ਹਜੇ ਕਿਹੜਾ ਟਾਈਮ ਆ ਭੈਣ ਦਾ। ਹੋਰ ਉਹ ਚਾਹ ਤਾਂ ਬਸ ਯਾਰ ਹੈਂ, ਤੂੰ ਜਾਂਦਾ ਕੰਮ ਤਾਂ ਨਹੀਂ ਜਾਂਦਾ ਸੀਗਾ ਵੈਸੇ?
ਹਾਂ ਚੱਲ ਆ ਜਾ ਚਾਹ ਪਿਆਵਾਂ ਓਏ ਹੈ। ਆ ਜਾ ਪੈਗ ਪੁੱਗ ਨਹੀਂ ਨਹੀਂ ਮੈਂ ਤਾਂ ਫੋਨ ਹੀ ਸੁਣਦਾ ਸੀ ਹੈ।
ਪੱਟ ਮਰੀ ਤਾਂ ਜਾਂਦੇ ਆ ਗਰਮੀ ਨਾਲ ਕੋਈ ਹੈਗੀ ਤਾਂ ਲਾ ਲੈ ਵੀਹ ਹੱਟ ਬੋਲ।
ਕੁਛ ਨਹੀਂ ਹੁੰਦਾ, ਆ ਜਾ ਲਾ ਆ ਜਾ ਬੀਅਰ ਪਿਆ ਦਿੰਦਾ ਸਾਰਾ ਕੁਛ।
ਤੇਰੀ ਸੱਸ ਤਾਂ ਕੁੜੇ ਆਥਣ ਕਰੇ ਆਈ, ਮੈਨੂੰ ਵੀ ਪੁੱਤ ਕੰਮ ਆ ਹੁਣ ਘਰੇ ਜਾ ਕੇ ਮੈਂ ਵੀ ਕੰਮ ਕਰਨੇ ਆ।
ਭੀੜ ਵਾਲੀ ਹੁੰਦੀ ਆ ਡਾਕਟਰ ਕੋਲ, ਤਾਂ ਹੀ ਟਾਈਮ ਲੱਗ ਗਿਆ ਹੋਊਗਾ।
ਲੈ ਇਹ ਜੇ ਕਿਹੜੇ ਡਾਕਟਰ ਤੇ ਤੁਸੀਂ ਲੈ ਗਏ ਉਹਨੂੰ ਜਿਹੜੀ ਆਥਣ ਤੇ ਕਰਵਾਰੀ ਨਹੀਂ ਆਈ?
ਐ ਤਾਂ ਮੈਨੂੰ ਵੀ ਨਹੀਂ ਪਤਾ, ਉਹ ਕਹਿੰਦੀ ਕਹਿੰਦੀ ਭੀੜ ਵਾਲੀ ਹੁੰਦੀ ਆ ਉਹਦੇ।
ਹੂੰ ਹੁੰਦੀ ਆ ਭੀੜ ਵਾਲੀ, ਉਹੀ ਤੇਰੀ ਸੱਸ ਤਾਂ ਨਵੇਂ ਤੋਂ ਨਵੇਂ ਡਾਕਟਰ ਭਾਲਦੀ ਐ।
ਸਤਿ ਸ਼੍ਰੀ ਅਕਾਲ ਤਾਈ।
ਐ ਵੀ ਨਹੀਂ ਪਤਾ ਬਾਜ਼ਾਰ ਟੱਪੀਆਂ ਹੁਣ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਐ?
ਠੀਕ ਆ, ਵਧੀਆ। ਤੂੰ ਦੱਸ।
ਠੀਕ ਆ ਪੁੱਤ, ਮੈਂ ਤਾਂ ਬਸ
ਤੁਸੀਂ ਖਾਸਾ ਟਾਈਮ ਲਾ ਜਾਂਦਾ।
ਹੋਰ ਕੀ ਗੱਲ, ਟਾਈਮ ਤਾਂ ਕੀ ਲਾਇਆ ਜਾਂਦਾ ਬਸ।
ਤੜਕੇ ਦੀ ਬੈਠੀ ਆ ਮੈਂ ਤਾਂ ਤੁਹਾਡੇ ਘਰ ਦੀ ਰਾਖੀ, ਤੇਰੀ ਮਾਂ ਤਾਂ ਘਰੇ ਹੈ ਨਹੀਂ, ਇਹਨੇ ਮੈਨੂੰ ਹਿੱਲਣ ਨਹੀਂ ਦਿੱਤਾ।
ਚੱਲ ਕੋਈ ਗੱਲ ਨਹੀਂ ਤਾਈ, ਕੱਲੀ ਸੀ ਘਰੇ, ਚੱਲੇ ਨਾ ਜੀ ਲੱਗ ਗਿਆ ਇਹਦਾ।
ਆਹੋ ਜੀ ਤਾਂ ਲੱਗ ਗਿਆ, ਮੇਰੇ ਕੰਮ ਉਲਝੇ ਪਏ ਆ ਨਾ ਪਰ ਘਰੇ।
ਚੱਲ ਕੋਈ ਨਾ ਤਾਈ, ਹੁਣ ਜਾੜਾ ਹੁਣ ਤਾਂ ਮੈਂ ਆ ਗਿਆ।
ਆਹੋ ਭਾਈ, ਇਹ ਕਿ ਗਾਉਂ ਕੱਟਿਆ ਤੇ ਪਾਸਾ ਵਟਿਆ। ਕਿਉਂ ਹੁਣ ਸਾਰਾ ਦਿਨ ਤਾਂ ਤਾਈ ਨੇ ਰਾਖੀ ਕਰੀ ਘਰ ਦੀ ਆ ਕਿ ਹੁਣ ਤਾਈ ਤੂੰ ਵਗ ਜਾ, ਹੁਣ ਤੇਰੇ ਨਾਲ ਵੀ ਚਾਰ ਗੱਲਾਂ ਕਰਕੇ ਹੀ ਜਾਊਂਗੀ।
ਕਰ ਲਾ ਤਾਈ, ਜਿਹੜੀ ਗੱਲ ਕਰਨੀ ਆ ਲੈ ਕਰ ਲਾ।
ਹਾਂ, ਹੋਰ ਦੱਸ ਕੀ ਆਦਾ ਫੇਰ ਤੇਰਾ ਚਾਚਾ ਹੁਣ?
ਚਾਚੇ ਨੇ ਤਾਂ ਕੀ ਕਹਿਣਾ, ਜੂਤ ਭਾਲਦਾ ਚਾਚਾ, ਹੋਰ ਚਾਚੇ ਨੇ ਕੀ ਕਹਿਣਾ ਗਾ।
ਬੇ ਪੁੱਤ, ਮੇਰਾ ਤਾਂ ਬਲਾਈ ਢਿੱਡ ਮੱਚਦਾ ਤੇਰੇ ਤੇ ਹੈ ਵੀ ਉਹੀ ਗੱਲ ਵੀ ਚੱਕ ਚੱਕ ਤਾਂ ਸੋਨੂੰ ਖੜਾਉਂਦਾ ਰਿਹਾ ਤੇ ਹੁਣ ਲੈ ਕੇ ਜ਼ਮੀਨ ਪਾਸੇ ਹੋ ਗਿਆ।
ਉਹੀ ਤਾਂ ਗੱਲ ਆ ਨਾ ਤਾਈ, ਗੁੱਸਾ ਆਉਂਦਾ ਆਪ ਨੂੰ ਵੀ।
ਤੇ ਗੱਲ ਤੋਂ ਵੀ ਮੁੱਕਰ ਗਿਆ, ਕਹਿੰਦਾ ਤਿੰਨ ਕਿੱਲੇ ਨਾਮ ਲਵਾਉਂਗਾ, ਉਹ ਤੋਂ ਵੀ ਮੁੱਕਰ ਗਿਆ।
ਉਹ ਤਾਂ ਭਾਈ ਮੁੱਕਰਨਾ ਹੀ ਸੀ, ਹੁਣ ਤੁਹਾਡੇ ਮੂੰਹ ਤੇ ਤਾਂ ਉਹ ਅਗਲੀ ਬੋਲੀ ਨਹੀਂ, ਘਰੇ ਕੀ ਪਤਾ ਕਿੰਨਾ ਕੁ ਬੋਲੀ ਹੋਊ ਜਾ ਕੇ।
ਮੈਂ ਤਾਂ ਪਾ ਲਿਆ ਸੀ ਗੁਲਾਮ ਜੱਟ ਤੇ, ਫਿਰ ਹੋਰੂ ਤੋਰੂ ਜੇ ਕਰਦਾ ਸੀਗਾ।
ਹਾਂ,
ਬਸ ਤੈਨੂੰ ਪਤਾ ਤਾਂ ਹੈ ਉਹ ਹੁਣ ਚਾਚੀ ਕਹਿਣ ਨੂੰ ਜੀ ਨਹੀਂ ਕਰਦਾ ਉਹਨੂੰ, ਕਿਵੇਂ ਬੋਲਦੀ ਸੀਗੀ ਉਹ, ਗੱਲ ਪੈਂਦੀ ਸੀ ਹੁਣ ਤਾਂ ਉਹ ਵੀ ਬੋਲਣ ਲਾਤੀ ਉਹਨੇ।
ਤੈਨੂੰ ਦੱਸੀ ਤੇ ਜਾਨੀ ਆ ਵੀ ਹੁਣ ਉਹਨੂੰ ਪਤਾ ਲੱਗ ਗਿਆ, ਬੋਲੂਗੀ ਤਾਂ ਸਹੀ, ਹੁਣ ਉਹ ਸ਼ਰੀਕਣੀ ਆ ਤੁਹਾਡੀ ਬਰਾਬਰ ਦੀ।
ਮੈਨੂੰ ਕਹਿੰਦਾ ਕਹਿੰਦਾ ਕਿ ਤੂੰ ਐਂ ਕਰ ਵੀ ਆ ਜਿਹੜੇ ਤਿੰਨ ਕਿੱਲੇ ਤੇਰੇ ਨਾਲ ਉਹਦੇ ਸਾਰਿਆਂ ਨਾਲ ਪੰਚਾਇਤ 'ਚ ਬੈਠ ਕੇ ਗੱਲ ਕਰੀ ਆ, ਕਹਿੰਦਾ ਤੂੰ ਐਂ ਕਰ ਵੀ ਇਹਨੂੰ ਬਾਈ ਚੱਲ ਬਸ ਕੱਲਾ ਨਾ ਨੂੰ ਭੁੱਲ ਜਾ, ਕਹਿੰਦਾ ਨਾ ਨਹੀਂ ਮੈਂ ਕਰਾਉਂਦਾ ਜਿੰਨਾ ਚਿਰ ਬਾਹੁਣੀ ਆ, ਕਹਿੰਦਾ ਬਾਹ ਲਾ।
ਹੂੰ
ਮੈਂ ਕਿਹਾ ਬਾਹ ਨੂੰ ਹੁਣ ਐਂ ਦੱਸ ਕਿ ਮੈਂ ਉੱਥੇ ਸਿਰੀ ਲੱਗਿਆਗਾ ਵੀ ਬਾਹਣਾ ਤੁਹਾਡੀ ਜ਼ਮੀਨ 'ਚ।
ਹਾਂ, ਫਿਰ ਤੂੰ ਜਵਾਬ ਦੇਤਾ
ਮੈਂ ਜਵਾਬ ਦਿੱਤਾ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਹਿੱਕ 'ਚ ਗੋਡਾ ਧਰ ਕੇ ਲੈ ਕੇ ਜਾਊਂਗਾ। ਮੈਂ ਕਿਹਾ ਵੀ ਉਹ ਸਾਰਿਆਂ 'ਚ ਗੱਲ ਹੀ ਹੋਈ ਆ ਇਹ।
ਨਾ, ਫਿਰ ਤੂੰ ਕਮਲਾ ਵਗਿਆ।
ਹੈਂ
ਚੱਲ ਨਾ ਤਾਂ ਤੇਰੇ ਜਦੋਂ ਕਰਾਉਂਦਾ ਕਰਾਉਂਦਾ ਕੇਰਾਂ ਤਾਂ ਬਾਹੀ ਬੀਜੀ, ਚੱਲ ਫਸਲ ਤਾਂ ਆਊ ਤੇਰੇ ਘਰੇ।
ਜੀ ਨਹੀਂ ਕਰਦਾ ਉੱਥੇ ਫਿਰ ਜਾਣ ਨੂੰ,
ਲੈ ਜੀ ਨਹੀਂ ਕਰਦਾ, ਫਿਰ ਫਸਲ ਛੱਡ ਦੇ ਉਹਨੂੰ।
ਓਹੋ ਤਾਈ, ਜੇ ਅਸੀਂ ਦੀ ਗੱਲ ਮੰਨ ਲੈਂਦੇ, ਮੁੜ ਕੇ ਉਹਨੇ ਕਿਹੜਾ ਸਾਨੂੰ ਵਾਰੇ ਆਉਣ ਦੇਣਾ ਸੀਗਾ। ਹੁਣ ਅਸੀਂ ਆਪਦੀ ਗੱਲ ਤੇ ਅੜੇ ਹੋਏ ਆ ਵੀ ਸਾਨੂੰ ਤਾਂ ਜ਼ਮੀਨ ਸਾਡੇ ਨਾਮ ਲਵਾ,
ਪੱਕਾ ਹੋ ਜਾਂਦਾ ਤਾਈ
ਤੇ ਉਹ ਤਾਂ ਹੁਣ ਕਿਹੜਾ ਤੁਹਾਡੇ ਨਾਲ ਉਹਦੀ ਕਰਾ ਦੂਗਾ ਫਿਰ।
ਨਾ।
ਕਰਾਉਣੀ ਪਊਗੀ।
ਫਿਰ ਫਿਰ ਉਹਨੂੰ ਉਸ ਗੱਲ ਤੇ ਪੱਕਾ ਤਾਂ ਨਹੀਂ ਕਰਨਾ, ਫਿਰ ਉਹ ਤਾਂ ਕਹਿੰਦਾ ਚੱਲ ਕੋਈ ਗੱਲ ਨਹੀਂ, ਨਾ ਤਾਂ ਆਪਣੀ ਹੀ ਆ। ਕੱਲ ਨੂੰ ਜਿਹੜੀ ਮੇਰੀ ਗੱਲ ਸੁਣ, ਉਹ ਆਈ ਬੈਠੀ ਆ ਜੇ ਲੈ ਕੇ ਉਹ ਨਿਕਲ ਗਈ ਕਿਸੇ ਪਾਸੇ, ਫੇਰ ਦੱਸ ਕੀ ਕਰਾਂਗੇ?
ਚੱਲ ਇਹ ਤਾਂ ਹੈਗਾ ਭਾਈ, ਕਿੱਥੋਂ ਆਈ ਹੈ ਕਿੱਥੋਂ ਨਹੀਂ, ਉਹਦਾ ਕਿਹੜਾ ਕੋਈ ਯਕੀਨ ਹੈ।
ਹੈਂ ਪਤਾ ਹੀ ਨਹੀਂ।
ਮੈਨੂੰ ਤਾਂ ਵੇਖਣ 'ਚ ਚੋਰਨੀ ਜੀ ਲੱਗਦੀ ਆ।
ਚੋਰਨੀ ਤਾਂ ਹੋਊਗੀ, ਹੋਰ ਕੀ ਨਾ ਹੋਊਗੀ।
ਚੱਲ ਕੋਈ ਨਾ ਤਾਈ, ਕਰਾਂਗੇ ਗੱਲ, ਹੁਣ ਦੇਖਦੇ ਆ ਕਿਸ ਹਿਸਾਬ 'ਚ। ਮੈਂ ਵੀ ਜਾ ਕੇ ਆਇਆ, ਦੋ ਤਿੰਨ ਬੰਦਿਆਂ ਨਾਲ ਗੱਲ ਕਰਕੇ ਆਇਆ, ਜ਼ਮੀਨ ਤਾਂ ਛਡਾਵਾਂਗੇ, ਜ਼ਮੀਨ ਨਹੀਂ ਛੱਡਦੇ ਕਿਸੇ ਹਿਸਾਬ ਨਾਲ।
ਹੂੰ ਨਾ ਫਿਰ ਮੈਂ ਤੁਹਾਨੂੰ ਐਂ ਕਹਿਣੀ ਆ, ਇਹ ਮੈਨੂੰ ਮਨਿੰਦਰ ਦੱਸਦੀ ਆ, ਕਹਿੰਦੀ ਹਰਪ੍ਰੀਤ ਨੂੰ ਘਰੋਂ ਕੱਢਤਾ ਕਿ ਕਾਲੇ ਨੇ, ਉਹਦੇ ਕੋਲ ਜਾ ਕੇ ਤਾਂ ਗੱਲਬਾਤ ਕਰੋ, ਕੁੜੀ ਨੂੰ ਤਾਂ ਘਰੇ ਬਸਦੀ ਕਰੋ।
ਮੰਮੀ ਵੀ ਐਂ ਕਹਿੰਦੀ ਸੀ, ਕਹਿੰਦੀ ਤੁਸੀਂ ਜਾ ਆਏ ਦੋਨੇ ਜਾਣੇ।
ਕੋਈ ਨਾ ਕਰਾਂਗੇ ਗੱਲਬਾਤ ਹੁਣ। ਹੁਣ ਉੱਥੇ ਵੀ ਹੁਣ ਮੈਨੂੰ ਪਤਾ ਤਾਂ ਹੈ ਬਾਈ ਦਾ ਸੁਭਾਅ।
ਕਰਾਂਗੇ ਨੀ,
ਬਾਈ ਉਹਦੇ ਮੈਨੂੰ ਇੱਥੇ ਹੀ ਕਹਿ ਕੇ ਗਿਆ ਸੀ, ਕਹਿੰਦਾ ਜੇ ਹੁਣ ਤੁਹਾਨੂੰ ਮੰਨ ਮੇਰੀ ਗੱਲ ਸੁਣੋ, ਕਹਿੰਦਾ ਜੇ ਸੱਤ ਕਿੱਲੇ ਜ਼ਮੀਨ ਦੇ ਨਹੀਂ ਦਿੰਦੇ, ਕਹਿੰਦਾ ਤਾਂ ਮੈਂ ਤੁਹਾਡੀ ਕੁੜੀ ਵਸਾਉਂਦਾ ਨਹੀਂ ਇੱਥੇ, ਸਿੱਧੀ ਜੀ ਗੱਲ ਆ। ਠੀਕ ਹੈ, ਹੁਣ ਉੱਥੇ ਜਾ ਕੇ ਕੀ ਕਰਾਂਗੇ ਯਾਰ?
ਚਲ ਕੋਈ ਨਾ, ਗੱਲਬਾਤ ਤਾਂ ਕਰਨੀ ਪਊਗੀ, ਜੇ ਟਾਈਮ ਪੈ ਗਿਆ ਮੁੜ ਕੇ ਹਮੇਸ਼ਾ ਲਈ ਕੁੜੀ ਘਰੇ ਬੈਠ ਜੂਗੀ।
ਓਏ ਐਂ ਥੋੜੀ ਬਿਠਾਉਣੇ ਆ, ਹੁਣ ਮੈਂ ਤੈਨੂੰ ਕਹੀ ਨਾ, ਮੈਂ ਜਾ ਕੇ ਤਾਂ ਆਇਆਗਾ, ਗੱਲ ਕਰਕੇ ਆਇਆ ਵੀ ਜ਼ਮੀਨ
ਲੈ ਦੱਸ,
ਨਹੀਂ ਮੇਰੀ ਗੱਲ ਸੁਣ ਪੁੱਤ,
ਨਹੀਂ ਨਾ ਹੋਣ ਦਿੰਦੇ।
ਇੱਕ ਵਾਰੀ ਕਾਲੇ ਨਾਲ ਤਾਂ ਗੱਲ ਕਰਨੀ,
ਕਾਲੇ ਨੇ ਤੈਨੂੰ ਕਹਿਤਾ ਵੀ ਕੁੜੀ ਨੂੰ ਮੈਂ ਘਰੇ ਬਿਠਾ ਦੂੰਗਾ, ਤੇ ਤੂੰ ਉਹਦੀ ਗੱਲ ਮੰਨ ਲੇਗਾ?
ਉਹ ਮੈਂ ਬਾਈ ਨਾਲ ਫੋਨ ਤੇ ਗੱਲ ਕਰੀ ਸੀਗੀ, ਉਹ ਕਹਿੰਦਾ ਵੀ ਕਹਿੰਦਾ ਬਸ ਤੁਸੀਂ ਜਿੰਨਾ ਚਿਰ ਜ਼ਮੀਨ ਨਹੀਂ ਨਾ ਆਉਂਦੀ, ਕਹਿੰਦਾ ਉਹਨਾਂ ਚਿਰ ਤੁਸੀਂ ਇੱਥੇ ਹੀ ਰੱਖੋ, ਇੱਥੇ ਆਉਣ ਦਾ ਕੋਈ ਮਤਲਬ ਨਹੀਂ।
ਲੈ ਵੇਖ ਲਾ,
ਉਹ ਬੈਠ ਕੇ ਗੱਲ ਕਰਨ ਦੀ ਗੱਲ ਹੋਰ ਹੁੰਦੀ ਆ।
ਤੂੰ ਕੋਈ ਉਹਦਾ ਚਾਚਾ ਤਾਇਆ ਕੋਈ ਤਾਂ ਉਹਦੇ ਨਾਲ ਗੱਲਬਾਤ ਕਰ ਵੀ ਭਾਈ ਇਹ ਕੀ ਗੱਲ ਹੈ, ਕਲੇਸ਼ ਤਾਂ ਸਾਡੇ ਘਰੇ ਆ, ਤੇ ਜਦੋਂ ਉਧਰੋਂ ਮਾੜੀ ਜਿਹੀ ਗੱਲ ਸੁਣਦਾ ਇਹ ਕੁੜੀ ਨੂੰ ਕੁੱਟ ਕੇ ਘਰੋਂ ਕੱਢ ਦਿੰਦਾ।
ਉਹ ਫਿਰ ਗਲਤੀ ਆਪਣੀ ਆ ਨਾ। ਹੁਣ ਉਦੋਂ ਚਾਚੇ ਨੇ ਉਦੋਂ ਇੱਕ ਥੱਪੜ ਕੇ ਕਹਿਤਾ ਸੀ, ਕਹਿੰਦਾ ਮੈਂ ਕਹਿੰਦਾ ਕੋਈ ਗੱਲ ਨਹੀਂ, ਮੇਰੇ ਵਾਲੀ ਜ਼ਮੀਨ ਵੀ ਇਹਦੀ ਹੈ, ਚੌਦਾਂ ਕਿੱਲੇ ਆ ਇਹਦੇ ਕੋਲੇ।
ਹੂੰ
ਫਿਰ ਹੁਣ ਉਸ ਗੱਲ ਤੋਂ ਮੁੱਕਰਦਾ ਗਾ, ਉਹ ਤਾਂ ਉਸ ਗੱਲ ਤੇ ਅਗਲੇ ਪੱਕੇ ਆ, ਉਹ ਗਲਤ ਵੀ ਨਾ ਕਿਸੇ ਗੱਲ ਤੇ।
ਫਿਰ ਹਰਪ੍ਰੀਤ ਦਾ ਕੀ, ਹਰਪ੍ਰੀਤ ਦਾ ਕੀ ਕਸੂਰ ਹੈ ਇਹਦੇ ਚ, ਮੈਨੂੰ ਐਂ ਦੱਸੋ।
ਆਪਾਂ
ਤਾਂ ਜ਼ਮੀਨ ਜਿਹੜੀ ਆਪਾਂ ਨੂੰ ਦੇ ਰਹੇ ਚ ਕਾਲੇ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹਰਪ੍ਰੀਤ
ਚੱਲ
ਹਰਪ੍ਰੀਤ ਦਾ ਕੋਈ ਕਸੂਰ ਨਹੀਂ, ਕਸੂਰ ਹੈਗਾ ਆਪਣੀ ਮਾਂ ਦਾ। ਠੀਕ ਹੈ ਜਿਹੜੀ ਗੱਲ ਆ।
ਬੇ ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਲਾਡੀ, ਉਹ ਤਾਂ ਹੁਣ ਮੁੱਕਰ ਗਿਆ।
ਹੁਣ ਮਾਂ ਕੀ ਕਰੂਗੀ ਇਹਦੇ ਵਿੱਚ, ਨਾਲੇ ਹਰਪ੍ਰੀਤ ਕੀ ਕਰੂਗੀ?
ਕਰੂਗੀ ਕਿਉਂ ਨਹੀਂ ਕਰੂਗੀ, ਉੱਥੇ ਜਾ ਕੇ ਬੈਠੀ ਆ ਵੀ ਉੱਥੇ ਜਾ ਕੇ ਬੈਠਣ ਨਾਲ ਦੱਸ ਕੀ ਹੋਊਗਾ? ਉਹਦੇ ਗਲ 'ਚ ਤੇ ਅੰਗੂਠਾ ਮਾਰੋ ਉਹਨੂੰ ਪਰੇ।
ਉਥ ਉਥੋਂ ਤਾਂ ਇਹ ਕਹਿੰਦੀ ਮੈਂ ਲਿਆਂਦੀ, ਕਹਿੰਦੀ ਤੜਕੇ, ਹੁਣ ਤਾਂ ਦਵਾਈ ਲੈਣ ਗਈ ਵੀ ਐ।
ਸਵੇਰੇ ਤਾਂ ਲਿਆਂਦੀ ਆ, ਕੱਲ ਤਾਂ ਉੱਥੇ ਜਾ ਕੇ ਬੈਠੀ ਰਹੀ ਸਾਰਾ ਦਿਨ, ਕਹਿੰਦੀ ਇਹਨੂੰ ਘਰੋਂ ਕੱਢ ਨਹੀਂ ਤਾਂ।
ਹਾਂ, ਜਲੂਸ ਕੱਢਦੀ ਆ ਤਾਈ ਬਿਨਾਂ ਗੱਲ ਤੋਂ, ਠੀਕ ਆ। ਹੁਣ ਜਲੂਸ ਕੱਢੇ ਦਾ ਕੀ ਫਾਇਦਾ? ਪਿੰਡ ਦੇ ਵਿੱਚ ਤਾਂ ਗੱਲਾਂ ਹੋ ਗਈਆਂ ਵੀ ਹੁਣ ਉਸ ਗੱਲ ਤੋਂ ਕੀ ਫਾਇਦਾ ਕਰਿਆ।
ਮੈਂ ਤਾਂ ਆਪ ਕਹਿਣੀ ਆ ਸੋਨੂੰ ਵੀ ਇਹਦਾ ਤਾਂ ਜਾਣ ਦਾ ਕੰਮ ਨਹੀਂ, ਹੁਣ ਗੱਲ ਰਹਿ ਗਈ ਬੰਦਿਆਂ ਦੇ ਸਿਰ ਤੇ।
ਹਾਂ,
ਜੇ ਤਾਂ ਦੋ ਬੰਦਿਆਂ 'ਚ ਨਿਬੜਦੀ ਹੈ ਤਾਂ ਠੀਕ ਹੈ, ਨਹੀਂ ਸੋਨੂੰ ਆਏ ਘਰੇ ਬਹਿ ਬਹਿ ਨਹੀਂ ਉਹ ਦਿੰਦਾ, ਫਿਰ ਜ਼ਮੀਨ ਦੇਣੀ ਹੁੰਦੀ ਪਹਿਲਾਂ ਹੀ ਨਾ ਕਰਾਉਣ ਦਾ।
ਤਾਂ ਹੀ ਤਾਂ ਮੈਂ ਕਹਿੰਦਾ ਕੋਈ ਨਹੀਂ, ਮੋਹਤਬਾਰ ਬੰਦੇ ਨੂੰ ਵਿੱਚ ਪਾਉਣਾ ਪਊਗਾ, ਗੱਲਬਾਤ ਕਰਦੇ ਆ, ਠੀਕ ਹੈ। ਜਿਹੜਾ ਬੰਦਾ ਚਾਚੇ ਨੂੰ ਬੇਸ਼ਰਮੀ ਦੇ ਸਕੇ ਵੀ ਭਾਈ ਹੁਣ ਤੱਕ ਤਾਂ ਤੂੰ ਰੋਟੀ ਖਾਧੀ ਆ ਨਾ ਤੋਂ ਵੀ ਹੁਣ ਉਹਨਾਂ ਨੂੰ ਧੱਕੇ ਮਾਰਨਾ, ਕੀ ਗੱਲ ਆ, ਇਹ ਕੀ ਮਤਲਬ ਆਂਦਾ?
ਆਹਾ ਉਹਦਾ ਵਿਚੋਲਾ ਹੈ ਜਿਹੜਾ, ਇਹ ਉਹਦਾ ਲਿਹਾਜੀ ਹੈ ਇਹ ਤਾਂ, ਪਰ ਹੁਣ ਉਧਰ ਡੱਕਾ ਸਿੱਟਦਾ, ਸੋਡੀ ਤਾਂ ਕਿੱਥੋਂ ਸੁਣੂ ਭਾਈ।
ਹਾਂ, ਕੋਈ ਗੱਲ ਨਹੀਂ ਸੁਣਦਾ। ਮੈਂ ਤਾਂ ਉਹਨੂੰ ਦੋ ਤਿੰਨ ਵਾਰੀ ਘੇਰ ਵੀ ਲਿਆ, ਦੋ ਤਿੰਨ ਮੁੰਡੇ ਵੀ ਉਹਦੇ ਮਗਰ ਪਾਤੇ ਸੀਗੇ ਹੈ।
ਹੂੰ
ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਰਾਤ ਨੂੰ ਹਰ ਰੋਜ਼ ਰਾਤ ਨੂੰ ਆਉਂਦਾ ਦਾਰੂ ਦੂਰੂ ਪੀ, ਖਾਣ ਬਣ ਗਿਆ। ਤਾਈ ਮੇਰੀ ਗੱਲ ਸੁਣ, ਖਾਣ ਬਣ ਗਿਆ, ਠੀਕ ਹੈ।
ਸਹੀ ਗੱਲ ਹੈ।
ਦਾਰੂ ਪੀਂਦਾ ਆ ਕੇ ਰੁਪਈਏ ਲੈ ਜਾਂਦਾ ਪੰਜ ਸੱਤ ਸੌ ਹਜ਼ਾਰ ਰੋਜ਼, ਠੀਕ ਹੈ, ਉਹ ਖਾਈ ਜਾਂਦਾ।
ਹਾਂ ਆਹੋ ਫਿਰ ਉਹਨੂੰ ਤਾਂ ਲੋਟ ਆਇਆ ਵਿਆ।
ਚੱਲ ਕੋਈ ਨਹੀਂ ਤਾਈ, ਕਰਦੇ ਆ ਗੱਲਬਾਤ, ਬਾਕੀ ਦੇਖਦੇ ਆ, ਆ ਜਾਂਦੇ ਬੇਬੇ ਨੂੰ ਫਿਰ ਦੇਖਦੇ ਆ, ਫਿਰ ਤਾਏ ਨਾਲ ਵੀ ਕਰਕੇ ਆਵਾਂ ਗੱਲ, ਤੇਰੀ ਵੀ ਗੱਲ ਸਿਆਣੀ।
ਚੱਲ ਤੂੰ ਹਰਪ੍ਰੀਤ ਵਾਲੀ ਤਾਂ ਗੱਲ ਤੁਸੀਂ ਨਾ ਛੇਤੀ ਸਿਰੇ ਲਾਓ, ਐਵੇਂ ਜਵਾਕੜੀ ਦਾ ਘਰ ਖਰਾਬ ਹੋ ਜਾਊਗਾ।
ਮੰਮੀ ਤਾਂ ਐਂ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਅਸੀਂ ਤਾਂ ਆਈ ਜਾਵਾਂਗੇ, ਤੁਸੀਂ ਵਗ ਜਿਓ।
ਕੋਈ ਨਾ ਤਾਈ, ਕਰ ਲਾਂਗੇ ਫਿਰ ਗੱਲ, ਕੋਈ ਨਾ, ਚੱਲੇ ਆਉਣੇ ਆ।
ਹੂੰ।
ਕਰ ਲੈ ਫੋਨ ਫਾਨ ਤੇਰੀ ਮਾਂ ਨੂੰ, ਕਦੋਂ ਕਾਉਣਗੀਆਂ, ਨਾਲੇ ਇਹਨੂੰ ਲਿਆ ਦੇ ਚਾਹ ਪਾਣੀ, ਫਿਰ ਵਗ ਜਿਓ। ਚੱਲ ਮੈਂ ਵੀ ਜਾਣੀ ਆ ਪੁੱਤ, ਹੁਣ ਕਰਦੀ ਆ ਕੰਮ ਧੰਦਾ ਜਾ ਕੇ। ਇਹ ਮੈਂ ਤਾਂ ਮਹਾ ਚੱਲ ਮਾੜਾ ਜਿਹਾ ਲਿਆਵਾਂ ਪਤਾ ਸਤਾ ਕਿਵੇਂ ਤਾਂ ਆਈ ਸੀ, ਇਹ ਕਹਿੰਦੀ ਬਹਿ ਜਾ ਤਾਈ ਆ ਕੇ।
ਕੁਲਦੀਪ ਠੀਕ ਆ ਤਾਈ?
ਠੀਕ ਆ ਪੁੱਤ, ਗਿਆ ਵਿਆ ਕੰਮ ਤੇ।
ਚੱਲ।